ਕੀ ਕ੍ਰੈਡਿਟ ਕਾਰਡ ਲੈਣਾ ਚਾਹੀਦਾ ਜਾਂ ਨਹੀਂ ਲੈਣਾ ਚਾਹੀਦਾ, ਕ੍ਰੈਡਿਟ ਕਾਰਡ ਸਹੀ ਹੈ ਜਾਂ ਨਹੀਂ, ਕ੍ਰੈਡਿਟ ਕਾਰਡ ਦੀ ਯੂਜ਼ੇਜ ਕਿਵੇਂ ਕਰਨੀ ਚਾਹੀਦੀ ਹੈ, ਕਿਹੜਾ ਕ੍ਰੈਡਿਟ ਕਾਰਡ ਹੋਣਾ ਚਾਹੀਦਾ ਹੈ, ਤਮਾਮ ਤਰ੍ਹਾਂ ਦੀ ਜਾਣਕਾਰੀ ਮਿਲੇਗੀ ਔਰ ਹਰ ਸਵਾਲ ਦਾ ਜਵਾਬ ਤੁਹਾਨੂੰ ਮਿਲੇਗਾ।
ਮੇਰੇ ਹਿਸਾਬ ਨਾਲ ਹਰੇਕ ਇਨਸਾਨ ਕੋਲ ਕ੍ਰੈਡਿਟ ਕਾਰਡ ਹੋਣਾ ਚਾਹੀਦਾ, ਇਹਦੇ ਮਲਟੀਪਲ ਫਾਇਦੇ ਹੈ।
ਇਹ ਫਸਣ ਵਾਲਾ ਕੰਮ ਤਾਂ ਨਹੀਂ ਹੁੰਦਾ ਕ੍ਰੈਡਿਟ ਕਾਰਡ ਲੈਣਾ?
ਕ੍ਰੈਡਿਟ ਕਾਰਡ ਇੱਕ short term, ultra short term loan ਹੈਗਾ, ਜਿਹੜਾ ਤੁਹਾਨੂੰ 45 ਡੇਜ਼ ਦਾ ਅਪਰੋਕਸੀਮੇਟਲੀ ਕ੍ਰੈਡਿਟ ਫੈਸਿਲਿਟੀ ਦਿੰਦਾ ਹੈ।
ਬਿਨਾਂ ਵਿਆਜ ਤੋਂ?
ਬਿਨਾਂ ਵਿਆਜ ਤੋਂ। ਜੇ ਤੁਸੀਂ 30 ਦਿਨ ਦੇ ਯੂਸੇਜ ਦੇ ਬਾਅਦ 15 ਦਿਨ ਦੇ ਅੰਦਰ ਪੇਮੈਂਟ ਕਰ ਦਿੰਦੇ ਹੋ, ਫਿਰ ਤਾਂ ਇਸ ਤੋਂ ਵਧੀਆ ਕੋਈ ਚੀਜ਼ ਨਹੀਂ। ਜੇ ਉਸ ਤੋਂ ਤੁਸੀਂ ਟੱਪਦੇ ਹੋ, ਫਿਰ ਥੋੜੀ ਜਿਹੀ ਪ੍ਰੋਬਲਮ ਹੈ। ਬੈਂਕ ਤੁਹਾਨੂੰ 3% ਵਿਆਜ ਲੈਂਦਾ ਹੈ।
ਤਾਂ ਉਹਦਾ ਕੋਈ ਸਿਬਲ ਸਕੋਰ ਤੇ ਫਰਕ ਪੈਂਦਾ?
ਤੁਸੀਂ 25 ਬੈਂਕ ਅਕਾਊਂਟ ਰੱਖੋ, ਤੁਹਾਡੇ ਸਿਬਿਲ ਤੇ ਫਰਕ ਨਹੀਂ ਪੈਂਦਾ, ਲੇਕਿਨ ਫਰਕ ਤਦ ਪੈਂਦਾ ਹੈ ਜੇ ਤੁਸੀਂ ਕਿਸੇ ਚੀਜ਼ ਦਾ ਡਿਫਾਲਟ ਕਰਦੇ ਹੋ।
ਕਿੱਥੇ ਲਾਵਾਂ ਪੈਸਾ? Presented by SBI Mutual Fund, a partner for life.
ਸਵਾਗਤ ਹੈ PTC news ਦੇ ਵਿੱਚ ਸਾਰੇ ਦਰਸ਼ਕਾਂ ਦਾ। ਮੈਂ ਹਰਪ੍ਰੀਤ ਸਿੰਘ, ਤੁਸੀਂ ਦੇਖ ਰਹੇ ਹੋ SBI mutual fund presents ਕਿੱਥੇ ਲਾਵਾਂ ਪੈਸਾ। ਜੀ ਹਾਂ, ਕਿੱਥੇ ਲਾਵਾਂ ਪੈਸਾ। ਤੁਹਾਡੀ ਹੱਕ ਹਲਾਲ ਦੀ ਕਮਾਈ ਜਿਹੜੀ ਮਿਹਨਤ ਨਾਲ ਤੁਸੀਂ ਕਮਾਉਂਦੇ ਹੋ। ਆਮ ਤੌਰ ਤੇ ਆਪਾਂ ਕਹਿੰਦੇ ਆ ਕਿ ਸੇਵਿੰਗ ਬੜੀਆਂ ਜ਼ਰੂਰੀ ਨੇ। ਉਹ ਸੇਵਿੰਗ ਇਸ ਕਰਕੇ ਜ਼ਰੂਰੀ ਨੇ, ਤੁਸੀਂ ਫਿਊਚਰ ਦੀ ਗੱਲ ਕਰਦੇ ਹੋ, ਤੁਸੀਂ ਭਵਿੱਖ ਨੂੰ ਸੋਚ ਕੇ ਕਰਦੇ ਹੋ ਕਿ ਕੱਲ ਨੂੰ ਮੇਰੇ ਤੇ ਕੋਈ ਮਾੜਾ ਵਕਤ ਆ ਗਿਆ ਤਾਂ ਇਹ ਪੈਸਾ ਕੰਮ ਆਊਗਾ, ਕੱਲ ਨੂੰ ਮੈਂ ਇੱਥੇ ਇਨਵੈਸਟ ਕਰ ਦੇਵਾਂ ਤਾਂ ਮੇਰੇ ਬੱਚਿਆਂ ਲਈ ਇਹ ਕੰਮ ਆਏਗਾ, ਕੱਲ ਨੂੰ ਮੈਂ ਇਨਵੈਸਟ ਕਰਕੇ ਕੋਈ ਘਰ ਮਕਾਨ ਆਪਣਾ ਲੈ ਸਕਦਾ, ਕੋਈ ਗੱਡੀ ਲੈ ਸਕਦਾ। ਇਹ ਸਾਡਾ ਇੱਕ ਜ਼ਰੀਆ ਹੈ ਤੁਹਾਨੂੰ ਸਹੀ ਦਿਸ਼ਾ ਦੇਣ ਦਾ, ਕਿਉਂਕਿ ਪੰਜਾਬ ਦੇ ਸੰਦਰਭ ਦੇ ਵਿੱਚ ਗੱਲ ਕੀਤੀ ਜਾਵੇ ਤਾਂ ਇਹ ਮੰਨਿਆ ਜਾਂਦਾ ਕਿ ਪੰਜਾਬ ਦੇ ਲੋਕ ਇਨਵੈਸਟ ਕਰਨ ਦੇ ਵਿੱਚ ਘੱਟ ਯਕੀਨ ਰੱਖਦੇ ਨੇ, ਪਰ ਸਮਾਂ ਬਦਲਦਾ ਜਾ ਰਿਹਾ ਹੈ ਔਰ ਬਦਲਦੇ ਸਮੇਂ ਦੇ ਨਾਲ ਤੁਹਾਡਾ ਬਦਲਣਾ ਵੀ ਬੇਹੱਦ ਜ਼ਰੂਰੀ ਹੈ। ਤੁਸੀਂ ਲਗਾਤਾਰ ਇਸ ਪ੍ਰੋਗਰਾਮ ਨੂੰ ਬਹੁਤ ਪਿਆਰ ਦੇ ਰਹੇ ਹੋ। ਅਸੀਂ ਹਰ ਐਪੀਸੋਡਸ ਦੇ ਵਿੱਚ ਭਾਵੇਂ ਮਿਊਚੁਅਲ ਫੰਡ ਦੀ ਗੱਲ ਹੋਵੇ, SIP ਦੀ ਗੱਲ ਹੋਵੇ, ਪਾਲਿਸੀਜ਼ ਦੀ ਗੱਲ ਹੋਵੇ, ਉਸ ਤਮਾਮ ਗੱਲਾਂ ਨੇ ਜਿਹੜੀਆਂ ਤੁਹਾਡੇ ਸਾਹਮਣੇ ਰੱਖਦੇ ਹਾਂ। ਤੁਹਾਡੇ ਸਾਹਮਣੇ ਆਪਸ਼ਨਸ ਦਾ ਢੇਰ ਹੁੰਦਾ ਤਾਂ ਜੋ ਤੁਹਾਨੂੰ ਸੌਖਾ ਹੋਵੇ ਚੂਜ਼ ਕਰਨਾ, ਤੁਹਾਨੂੰ ਪਸੰਦ ਕਰਨਾ, ਪਕੜਨਾ ਸੌਖਾ ਹੋਵੇ ਕਿ ਤੁਸੀਂ ਕੀ ਕਰ ਸਕਦੇ ਹੋ, ਕੀ ਨਹੀਂ ਕਰ ਸਕਦੇ। ਅੱਜ ਬੇਹੱਦ ਇੰਪੋਰਟੈਂਟ ਟੌਪਿਕ ਹੈ ਤੇ ਉਹ ਟੌਪਿਕ ਹੈ ਕ੍ਰੈਡਿਟ ਕਾਰਡਸ ਦਾ। ਕ੍ਰੈਡਿਟ ਕਾਰਡਸ ਨੂੰ ਲੈ ਕੇ ਕਈ ਤਰ੍ਹਾਂ ਦੇ ਲੋਕਾਂ ਦੇ ਭਰਮ ਭੁਲੇਖੇ ਵੀ ਨੇ, ਵਹਿਮ ਵੀ ਨੇ ਔਰ ਕਈ ਲੋਕਾਂ ਦੇ ਮਨ ਦੇ ਵਿੱਚ ਇਹ ਧਾਰਨਾ ਵੀ ਬਣ ਚੁੱਕੀ, credit card means fraud, credit card means ਤੁਸੀਂ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਠੱਗੇ ਹੀ ਜਾਓਗੇ। ਕੀ ਕ੍ਰੈਡਿਟ ਕਾਰਡ ਲੈਣਾ ਚਾਹੀਦਾ ਜਾਂ ਨਹੀਂ ਲੈਣਾ ਚਾਹੀਦਾ, ਕ੍ਰੈਡਿਟ ਕਾਰਡ ਸਹੀ ਹੈ ਜਾਂ ਨਹੀਂ, ਕ੍ਰੈਡਿਟ ਕਾਰਡ ਦੀ ਯੂਜ਼ੇਜ ਕਿਵੇਂ ਕਰਨੀ ਚਾਹੀਦੀ ਹੈ, ਕਿਹੜਾ ਕ੍ਰੈਡਿਟ ਕਾਰਡ ਹੋਣਾ ਚਾਹੀਦਾ ਹੈ, ਤਮਾਮ ਤਰ੍ਹਾਂ ਦੀ ਜਾਣਕਾਰੀ ਅੱਜ ਕ੍ਰੈਡਿਟ ਕਾਰਡਸ ਨਾਲ ਸੰਬੰਧਿਤ ਤੁਹਾਨੂੰ ਇਸ ਸ਼ੋਅ ਦੇ ਵਿੱਚ ਮਿਲੇਗੀ ਔਰ ਹਰ ਸਵਾਲ ਦਾ ਜਵਾਬ ਤੁਹਾਨੂੰ ਮਿਲੇਗਾ। ਮੇਰੇ ਨਾਲ ਮੌਜੂਦ ਨੇ ਖਾਸ ਮਹਿਮਾਨ ਭਵਮੀਤ ਸਿੰਘ ਟਾਈਗਰ ਚੰਡੋਕ ਸਾਹਿਬ, MD ਨੇ ਟਾਈਗਰ ਵੈਲਥ ਪ੍ਰਾਈਵੇਟ ਲਿਮਟਿਡ ਦੇ। ਇਸ ਸ਼ੋਅ ਨੂੰ ਹੋਸਟ ਵੀ ਕਰਦੇ ਨੇ। ਅੱਜ ਮੈਂ ਭਾਜੀ ਤੋਂ ਸ਼ੋਅ ਲੈ ਲਿਆ, ਮੈਂ ਕਿਹਾ ਜੀ ਮੈਂ ਹੋਸਟ ਕਰਾਂਗਾ, ਮੇਰੇ ਕੁਝ ਸਵਾਲ ਨੇ ਤੇ ਦਰਸ਼ਕਾਂ ਦੇ ਵੀ ਸਵਾਲ ਨੇ, ਆਪਾਂ ਜਾਣਨ ਦੀ ਕੋਸ਼ਿਸ਼ ਕਰਾਂਗੇ। ਪਹਿਲਾਂ ਤਾਂ ਚੰਡੋਕ ਸਾਹਿਬ, ਇਹ ਜਿਹੜਾ ਟੌਪਿਕ ਹੈ ਕ੍ਰੈਡਿਟ ਕਾਰਡ ਦਾ, ਕਿੰਨੀ ਕੁ ਇੰਪੋਰਟੈਂਸ ਮੰਨਦੇ ਹੋ ਔਰ ਅੱਜ ਦੀ ਡੇਟ ਦੇ ਵਿੱਚ ਕਿੰਨੀ ਕੁ ਯੂਜ਼ੇਜ ਜਿਹੜੀ ਹੈ ਉਹ ਤੁਹਾਨੂੰ ਲੱਗਦਾ ਹੈ ਕਿ ਕ੍ਰੈਡਿਟ ਕਾਰਡ ਦੇ ਥਰੂ ਹੁੰਦੀ ਹੈ?
ਸਰ, ਬਹੁਤ ਅੱਛਾ ਟੌਪਿਕ ਅੱਜ ਅਸੀਂ ਚੂਜ਼ ਕੀਤਾ ਅਬਾਊਟ ਕ੍ਰੈਡਿਟ ਕਾਰਡਸ।
ਜੀ।
ਕ੍ਰੈਡਿਟ ਕਾਰਡਸ ਬਹੁਤ ਜ਼ਿਆਦਾ ਪਰਕੂਲੇਟ ਹੁੰਦਾ ਜਾ ਰਿਹਾ ਹੈਗਾ।
ਹੂੰ ਹੂੰ
ਇਹ ਸਭ ਤੋਂ ਪਹਿਲਾਂ ਕਨਸੈਪਟ US ਦੇ ਵਿੱਚ ਆਇਆ ਸੀਗਾ।
ਹੂੰ
ਉਹਦੇ ਅੰਦਰ, ਇਸ ਕਨਸੈਪਟ ਦੇ ਅੰਦਰ ਕੀ ਹੈ ਕਿ ਤੁਸੀਂ ਆਪਣਾ ਇੱਕ ਸਾਈਕਲ ਚੂਜ਼ ਕਰਦੇ ਹੋ। ਇੱਕ ਐਗਜ਼ਾਮਪਲ ਲਈ ਦੇ ਰਿਹਾ, 5th of every month ਤੋਂ ਲੈ ਕੇ 4th of the next month, ਯਾਨੀ ਕਿ ਐਗਜ਼ਾਮਪਲ ਲਈ 5 ਜਨਵਰੀ ਤੋਂ ਲੈ ਕੇ 4 ਫਰਵਰੀ ਤੁਸੀਂ ਜਿੰਨਾ ਕੁ ਵੀ ਖਰਚਾ ਕਰੋਗੇ ਤੁਹਾਡੀ ਕ੍ਰੈਡਿਟ ਲਿਮਿਟ ਦੇ ਹਿਸਾਬ ਨਾਲ, ਯਾਨੀ ਕਿ ਕਿਸੇ ਦੀ 1 ਲੱਖ ਹੈ, 5 ਲੱਖ ਹੈ, 10 ਲੱਖ ਹੈ, ਇਹ ਮੈਕਸਿਮਮ ਲਿਮਿਟ ਹੈ।
ਹੂੰ ਜੀ। ਹੂੰ ਜੀ। ਜੀ ਜੀ।
5 ਤਰੀਕ ਤੋਂ ਲੈ ਕੇ ਫਰਵਰੀ ਦੀ 20 ਤਰੀਕ ਦੇ ਅੰਦਰ, ਯਾਨੀ ਕਿ ਨੈਕਸਟ 15 ਦਿਨ ਦੇ ਅੰਦਰ, ਕਈ ਕਾਰਡ 20 ਦਿਨ ਵੀ ਅਲਾਉ ਕਰਦੇ, ਤੁਹਾਨੂੰ ਆਪਣੀ ਪੇਮੈਂਟ ਕਰਨੀ ਹੈ।
ਹੂੰ
ਇਹ ਬਹੁਤ ਹੀ ਅੱਛਾ ਮੈਕੈਨਿਜ਼ਮ ਹੈ।
ਹੂੰ
ਕ੍ਰੈਡਿਟ ਔਰ ਡੈਬਿਟ ਕਾਰਡ 'ਚ ਇਹਦੇ ਨਾਲ ਇੱਕ ਮੈਂ ਫਰਕ ਵੀ ਦੱਸ ਦਿੰਨਾ।
ਜੀ।
ਡੈਬਿਟ ਕਾਰਡ ਦੇ ਵਿੱਚ ਤੁਸੀਂ ਓਨਾ ਹੀ ਪੈਸਾ ਕੱਢ ਸਕਦੇ ਹੋ ਜਿੰਨਾ ਤੁਹਾਡੇ ਬੈਂਕ 'ਚ ਪਿਆ ਹੈ, ਜਦ ਕਿ ਕ੍ਰੈਡਿਟ ਕਾਰਡ ਇੱਕ short term, ultra short term loan ਹੈਗਾ, ਜਿਹੜਾ ਤੁਹਾਨੂੰ 45 ਡੇਜ਼ ਦਾ ਅਪਰੋਕਸੀਮੇਟਲੀ ਕ੍ਰੈਡਿਟ ਫੈਸਿਲਿਟੀ ਦਿੰਦਾ ਹੈ।
ਹੂੰ ਬਿਲਕੁਲ। ਹੂੰ ਬਿਨਾਂ ਵਿਆਜ ਤੋਂ?
ਬਿਨਾਂ ਵਿਆਜ ਤੋਂ। ਜੇ ਤੁਸੀਂ 30 ਦਿਨ ਦੇ ਯੂਸੇਜ ਦੇ ਬਾਅਦ 15 ਦਿਨ ਦੇ ਅੰਦਰ ਪੇਮੈਂਟ ਕਰ ਦਿੰਦੇ ਹੋ, ਫਿਰ ਤਾਂ ਇਸ ਤੋਂ ਵਧੀਆ ਕੋਈ ਚੀਜ਼ ਨਹੀਂ, ਤੁਹਾਨੂੰ ਬਿਨਾਂ ਵਿਆਜ ਦਾ।
ਹੂੰ ਹੂੰ
ਔਰ ਤੁਸੀਂ ਬਹੁਤ ਅੱਛਾ ਸਵਾਲ ਪੁੱਛਿਆ।
ਹੂੰ ਹੂੰ ਹੂੰ
ਜੇ ਉਸ ਤੋਂ ਤੁਸੀਂ ਟੱਪਦੇ ਹੋ, ਫਿਰ ਥੋੜੀ ਜਿਹੀ ਪ੍ਰੋਬਲਮ ਹੈ, ਬੈਂਕ ਤੁਹਾਨੂੰ 3% ਇੰਟਰਸਟ। ਲੇਕਿਨ ਇੱਕ ਚੀਜ਼ ਮੈਂ ਤੁਹਾਨੂੰ ਦੱਸਣਾ ਚਾਹਨਾ, ਜਦੋਂ ਵੀ ਤੁਹਾਡੀ ਕ੍ਰੈਡਿਟ ਕਾਰਡ ਸਟੇਟਮੈਂਟ ਆਂਦੀ ਹੈ, ਉਹਦੇ ਅੰਦਰ ਮੈਂ ਤੁਹਾਨੂੰ ਇੱਕ ਆਈਡੀਆ ਦੇਣਾ ਚਾਹੁੰਦਾ।
ਹੂੰ ਜੀ। ਹਾਂ ਹਾਂ।
ਸਮਝੋ ਕਿਸੇ ਦਾ 10,000 ਦਾ ਕ੍ਰੈਡਿਟ ਦਾ ਬਿੱਲ ਹੋਇਆ, ਉਹਦੇ ਅੰਦਰ ਇੱਕ ਫੀਚਰ ਹੁੰਦਾ ਹੈ, ਤੁਸੀਂ ਹਮੇਸ਼ਾ ਦੇਖੋਗੇ credit card statement, minimum credit, minimum amount to pay, ਉਹ ਜਨਰਲੀ 5% ਦੇ ਨੇੜੇ ਤੇੜੇ ਜਾਂ 10% ਦੇ ਨੇੜੇ ਤੇੜੇ ਹੁੰਦਾ।
ਹੂੰ minimum. ਹੂੰ ਯੈਸ। ਹੂੰ
ਜੇ ਤੁਸੀਂ ਉਹ 5% ਦਿੰਦੇ ਜਾਓਗੇ ਤਾਂ ਤੁਹਾਡਾ ਕ੍ਰੈਡਿਟ ਕਾਰਡ ਅੱਗੇ ਚਲੀ ਚਲੇਗਾ, ਲੇਕਿਨ ਵਿਆਜ ਤੁਹਾਨੂੰ ਫਿਰ ਵੀ ਦੇਣਾ ਪਏਗਾ।
ਹੂੰ ਹੂੰ ਸੋ ਇਸ ਕਰਕੇ ਐਡਵਾਈਸ ਤਾਂ ਚੰਡੋਕ ਸਾਹਿਬ ਇਹੀ ਹੈ ਕਿ ਪੂਰਾ ਬਿੱਲ ਤਾਰੋ, ਜ਼ਿਆਦਾ ਵਧੀਆ।
ਹਮੇਸ਼ਾ ਤੁਸੀਂ ਕਦੀ ਵੀ ਮਿਨੀਮਮ ਸਾਈਕਲ ਦੇ ਚੱਕਰ 'ਚ ਨਾ ਪਾਓ।
ਹੂੰ
ਮਿਨੀਮਮ ਅਮਾਉਂਟ ਹਮੇਸ਼ਾ ਤੁਸੀਂ ਪੂਰਾ ਪੈਸਾ ਦੇਣਾ ਹੈ ਔਰ ਜਿਹੜਾ ਤੁਹਾਨੂੰ ਟਾਈਮ ਫਰੇਮ ਮਿਲ ਰਿਹਾ ਹੈ।
ਹੂੰ ਹੂੰ
ਔਰ ਇੱਕ ਹੋਰ ਚੀਜ਼ ਹੈ ਹਰਪ੍ਰੀਤ ਜੀ, ਤੁਸੀਂ ਕ੍ਰੈਡਿਟ ਕਾਰਡ ਕੰਪਨੀ ਜਿਹੜੇ ਅਮੂਮਨ ਬੈਂਕਸ ਇਸ਼ੂ ਕਰਦੇ ਆ, ਜੇ ਤੁਹਾਨੂੰ ਕੋਈ ਪਾਰਟਿਕੂਲਰ ਕ੍ਰੈਡਿਟ ਸਾਈਕਲ ਸੂਟ ਨਹੀਂ ਕਰਦੀ, ਤੁਸੀਂ ਉਹਨਾਂ ਨੂੰ ਰਿਕੁਐਸਟ ਵੀ ਕਰ ਸਕਦੇ ਹੋ।
ਜੀ। ਹੂੰ ਹੂੰ
ਉਹਨਾਂ ਦੇ ਕੋਲ ਵੱਖਰੀਆਂ ਸਾਈਕਲਸ ਹੁੰਦੀਆਂ, 2 ਤਰੀਕ ਤੋਂ ਲੈ ਕੇ 1 ਤਰੀਕ, 5 ਤੋਂ 5 ਤੋਂ 4, 10 ਤੋਂ 9, ਕਿਉਂਕਿ ਉਹਦੇ ਜਦੋਂ ਹੀ ਤੁਹਾਡਾ ਕਰ ਸਕਦੇ ਹੋ।
ਹੂੰ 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 ਮਤਲਬ ਤੁਸੀਂ ਆਪਣੇ ਹਿਸਾਬ ਨਾਲ ਕਰ ਸਕਦੇ ਹੋ, ਤੁਹਾਡੀ ਸੈਲਰੀ ਕਦੋਂ ਆਉਂਦੀ ਹੈ ਜਾਂ ਤੁਹਾਡੀ ਇਨਕਮ ਜਿਹੜੀ ਹੈ ਕਦੋਂ ਜਨਰੇਟ ਹੁੰਦੀ ਹੈ, ਤੁਸੀਂ ਆਪਣੇ ਹਿਸਾਬ ਨਾਲ ਕਰ ਸਕਦੇ ਹੋ।
ਬਿਲਕੁਲ ਬਿਲਕੁਲ ਬਿਲਕੁਲ। ਇੱਕ ਚੀਜ਼ ਜਿਵੇਂ ਮੈਂ ਦੱਸਣਾ ਚਾਹਾਂ, ਕਈ ਵਾਰੀ ਕੀ ਹੁੰਦਾ, ਲੋਕਾਂ ਦੇ ਬੱਚਿਆਂ ਦੀ ਸਕੂਲ ਫੀਸ, ਸਾਰੀਆਂ ਚੀਜ਼ਾਂ 7 ਤਰੀਕ, 10 ਤਰੀਕ ਤੱਕ ਹੋ ਜਾਂਦੀ ਹੈ ਔਰ ਬੰਦਾ ਇਹ ਕਹਿੰਦਾ ਹੈ ਕਿ ਜੀ ਮੈਂ ਕ੍ਰੈਡਿਟ ਕਾਰਡ, ਦੇਖੋ ਜੀ, ਹੁਣ ਸਕੂਲਸ ਵੀ ਕ੍ਰੈਡਿਟ ਕਾਰਡ ਤੋਂ ਫੀਸ ਐਕਸੈਪਟ ਕਰਦੇ ਆ ਕਈ, ਤੇ ਤੁਸੀਂ ਇਹ ਕਰ ਸਕਦੇ ਹੋ ਕਿ ਵੀ ਮੈਂ 15 ਤਰੀਕ ਜਾਂ 20 ਤਰੀਕ ਦੇਣਾ, ਅਕੋਰਡਿੰਗਲੀ ਤੁਸੀਂ ਆਪਣਾ ਕ੍ਰੈਡਿਟ ਸਾਈਕਲ ਨੂੰ ਚੇਂਜ ਕਰ ਸਕਦੇ ਹੋ।
ਹਾਂ ਹਾਂ। ਜੀ ਜੀ। ਹੂੰ ਚੰਡੋਕ ਸਾਹਿਬ, ਮੋਟੇ ਤੌਰ ਤੇ ਜੇ ਇੱਕ ਲੇਮੈਨ ਦੀ ਭਾਸ਼ਾ 'ਚ ਸਮਝਣਾ ਚਾਹੀਏ ਕਿ ਕ੍ਰੈਡਿਟ ਕਾਰਡ ਹੋਣਾ ਚਾਹੀਦਾ ਕਿ ਨਹੀਂ ਹੋਣਾ ਚਾਹੀਦਾ, ਬਣਾਉਣਾ ਚਾਹੀਦਾ ਕਿ ਨਹੀਂ ਬਣਾਉਣਾ ਚਾਹੀਦਾ ਲੋਕਾਂ ਨੂੰ?
ਮੇਰੇ ਹਿਸਾਬ ਨਾਲ ਹਰੇਕ ਇਨਸਾਨ ਕੋਲ ਕ੍ਰੈਡਿਟ ਕਾਰਡ ਹੋਣਾ ਚਾਹੀਦਾ। ਇਹਦੇ ਮਲਟੀਪਲ ਫਾਇਦੇ ਹੈ।
ਹੂੰ
ਇੱਕ, ਤੁਹਾਡੀ ਕ੍ਰੈਡਿਟ ਹਿਸਟਰੀ ਬਣਦੀ ਹੈ।
ਹੂੰ
ਹੁਣ ਇੰਡੀਆ ਜਿਵੇਂ ਜਿਵੇਂ ਫਾਰਮਲਾਈਜ਼ ਇਕਨੋਮੀ ਹੁੰਦਾ ਜਾ ਰਿਹਾ ਹੈ, ਸਪੈਸ਼ਲੀ ਡੀਮੋਨੇਟਾਈਜੇਸ਼ਨ ਔਰ GST ਦੇ ਬਾਅਦ, ਤੁਹਾਡੀ ਇੱਕ ਫਾਰਮਲ ਕ੍ਰੈਡਿਟ ਹਿਸਟਰੀ ਬਣਾਉਣੀ ਜ਼ਰੂਰੀ ਹੈ।
ਹੂੰ ਹੂੰ
ਹੁਣ ਹਰਪ੍ਰੀਤ ਜੀ, ਹਰ ਬੰਦਾ ਅੱਜ ਦੀ ਡੇਟ 'ਚ 20, 50 ਲੱਖ ਜਾਂ 1 ਕਰੋੜ ਦਾ ਲੋਨ ਨਹੀਂ ਲੈ ਸਕਦਾ, ਤੇ ਬੈਂਕ ਨੂੰ ਕਿਸੇ ਨੂੰ 50 ਲੱਖ ਲੋਨ ਦੇਣਾ ਤਾਂ ਉਹ ਡਰਦਾ ਹੈ, ਤਾਂ ਉਸ ਚੱਕਰ 'ਚ 20 ਲੱਖ ਦੇ ਦੇਗਾ। ਲੇਕਿਨ ਜੇ ਕਿਸੇ ਦਾ ਕ੍ਰੈਡਿਟ ਹਿਸਟਰੀ ਕ੍ਰੈਡਿਟ ਕਾਰਡ ਤੋਂ ਬਹੁਤ ਅੱਛੀ ਹੈ, ਚਾਹੇ ਉਹਦਾ 1 ਲੱਖ ਦਾ ਹੀ ਕ੍ਰੈਡਿਟ ਮੈਕਸਿਮਮ ਯੂਟਿਲਾਈਜੇਸ਼ਨ ਲਿਮਿਟ ਹੋਵੇ, ਲੇਕਿਨ ਉਹ ਟਾਈਮ ਸਿਰ ਦੇ ਰਿਹਾ, ਤਾਂ ਉਹਦੀ ਕ੍ਰੈਡਿਟ ਹਿਸਟਰੀ ਬਣਦੀ, ਉਹਦਾ ਇੱਕ ਸਿਬਲ ਸਕੋਰ ਬਣਦਾ ਹੈ ਔਰ ਉਹ ਹੈਲਪ ਕਰਦਾ ਤੁਹਾਨੂੰ ਫਰਦਰ ਲੋਨਸ ਲੈਣ ਲਈ। ਦੂਜੀ ਚੀਜ਼, ਇਹ ਤੁਹਾਨੂੰ ਆਈਟਮਾਈਜੇਸ਼ਨ 'ਚ ਬਹੁਤ ਅੱਛਾ ਹੈਲਪ ਕਰਦਾ ਹੈ। ਕਈ ਵਾਰੀ ਲੋਕੀ ਕਹਿੰਦੇ ਜੀ ਸਾਡੇ ਕੋਲ ਪੈਸਾ ਆਇਆ ਕਿੱਥੇ, ਗਿਆ ਕਿੱਥੇ, ਸਾਨੂੰ ਤਾਂ ਪਤਾ ਹੀ ਨਹੀਂ ਲੱਗਦਾ। ਜਦ ਤੁਹਾਨੂੰ ਕ੍ਰੈਡਿਟ ਕਾਰਡ ਦੀ ਇੱਕ ਸਟੇਟਮੈਂਟ ਆਂਦੀ ਹੈ, ਆਈਟਮਾਈਜ਼ਡ ਹੁੰਦੀ, ਤੁਸੀਂ 100 ਰੁਪਏ ਇੱਥੇ ਪਾਇਆ, 50 ਰੁਪਏ ਉੱਥੇ ਪਾਇਆ, ਤੁਸੀਂ ਆਪਣੀ ਬੈਟਰ ਪਲੈਨਿੰਗ ਕਰ ਸਕਦੇ ਹੋ। ਤੀਜੀ ਚੀਜ਼, ਕਈ ਵਾਰੀ ਲੋਕਾਂ ਕੋਲ ਪੈਸਾ ਉਸ ਟਾਈਮ ਨਹੀਂ ਹੁੰਦਾ। ਸਪੋਜ਼ ਹੁਣ ਕਿਸੇ ਨੇ ਆਪਣਾ ਲੋਨ ਦੀ EMI ਦੇਤੀ, ਹੁਣ ਬੱਚੇ ਦੀ ਫੀਸ ਆ ਗਈ, ਉਹ ਕ੍ਰੈਡਿਟ ਕਾਰਡ ਤੋਂ ਦੇ ਦੇਵੇ, ਉਹਦੇ ਕੋਲ ਜਦੋਂ 15 ਦਿਨ ਦਾ ਹੋਰ ਸਾਈਕਲ ਹੈ, ਉਹਦੇ ਬਾਅਦ ਉਹ ਆਪਣੀ ਪੇਮੈਂਟ ਕਲੀਅਰ ਕਰ ਦੇਵੇ।
ਬਹੁਤ ਵਧੀਆ, ਬਹੁਤ ਵਧੀਆ। ਇੱਕ ਮੈਨੂੰ ਹੋਰ ਗੱਲ ਦੱਸਿਓ, ਕ੍ਰੈਡਿਟ ਕਾਰਡ ਲੈਣ ਤੋਂ ਪਹਿਲਾਂ ਕਿਹੜੀਆਂ-ਕਿਹੜੀਆਂ ਚੀਜ਼ਾਂ ਨੂੰ ਧਿਆਨ ਦੇ ਵਿੱਚ ਰੱਖਿਆ ਜਾਵੇ? ਫਰਜ਼ ਕਰ ਲਓ ਕੋਈ ਸੈਲਰੀਡ ਪਰਸਨ ਹੈ, ਉਹਦੀ ਤਨਖਾਹ ਜਿੰਨੀ ਵੀ ਹੈ, ਚਲੋ XYZ ਕੋਈ ਅਮਾਉਂਟ ਹੈ, ਉਹਦਾ ਮੋਟਾ ਖਰਚਾ ਲੋਨਸ ਦੇ ਵਿੱਚ ਜਾ ਰਿਹਾ ਹੈ, ਫੀਸ ਦੇ ਵਿੱਚ ਜਾ ਰਿਹਾ ਹੈ, ਜਾਂ ਕੋਈ ਬਿਜ਼ਨਸਮੈਨ ਬੰਦਾ ਹੈਗਾ, ਉਹਦਾ ਟਰੈਵਲ ਬਹੁਤ ਹੈ, ਉਹਦਾ ਫਿਊਲ ਦੇ ਵਿੱਚ ਜ਼ਿਆਦਾ ਪੈਸਾ ਜਾ ਰਿਹਾ ਜਾਂ ਫਲਾਈਟ ਟਿਕਟਸ ਦੇ ਵਿੱਚ ਜ਼ਿਆਦਾ ਪੈਸਾ ਜਾ ਰਿਹਾ, ਜਾਂ ਕੋਈ ਹੋਰ ਬੰਦਾ ਜਿਹੜਾ ਸ਼ਾਪਿੰਗ ਬਹੁਤ ਕਰਦਾ ਹੈ, ਹਨਾ, ਕਿਸੇ ਵੀ ਤਰ੍ਹਾਂ ਦੀ ਕੋਈ ਸ਼ਾਪਿੰਗ ਕਰਦਾ, ਤੇ ਕੀ ਇਹ ਵਰੀ ਕਰਦਾ ਕਿ ਕਿਹੜਾ ਕ੍ਰੈਡਿਟ ਕਾਰਡ ਤੁਹਾਨੂੰ ਚੂਜ਼ ਕਰਨਾ ਚਾਹੀਦਾ?
ਬਿਲਕੁਲ ਜੀ, ਇਹ ਬਹੁਤ ਖੂਬਸੂਰਤ ਸਵਾਲ ਤੁਸੀਂ ਪੁੱਛਿਆ ਹੈ। ਇਹ ਤਾਂ ਉਹੀ ਗੱਲ ਹੋ ਗਈ ਕਿ 11ਵੀਂ ਦੇ ਬਾਅਦ ਬੱਚੇ ਨੇ ਕਾਮਰਸ ਲੈਣਾ, ਹਿਊਮੈਨਿਟੀਜ਼ ਲੈਣਾ ਜਾਂ ਸਾਇੰਸ ਲੈਣਾ। ਬਿਲਕੁਲ ਫਰਕ ਹੈ ਜੀ। ਚਾਰਟਰਡ ਅਕਾਊਂਟੈਂਟ ਬਣਨਾ ਹੈ ਤੁਸੀਂ, ਇੰਜੀਨੀਅਰ ਬਣਨਾ ਹੈ, ਡਾਕਟਰ ਬਣਨਾ ਹੈ ਜਾਂ ਕੋਈ ਵੀ ਹੋਰ ਫੀਲਡ ਤੁਸੀਂ ਲੈਣਾ ਚਾਹੁੰਦੇ ਹੋ। ਐਦਾਂ ਹੀ ਕ੍ਰੈਡਿਟ ਕਾਰਡ ਡਿਫਰੈਂਟ ਟਾਈਪਸ ਦੇ ਹੁੰਦੇ ਨੇ। ਕੁਝ ਕ੍ਰੈਡਿਟ ਟਾਈਪਸ ਦੇ ਮੈਂ ਤੁਹਾਨੂੰ ਕਾਰਡ ਦੇ ਨਾਂ ਸ਼ੇਅਰ ਕਰਦਾ: Rewards, cashback, travel, business, secured, student, co branded. ਹੁਣ ਕਈ ਵਾਰੀ ਕੀ ਹੁੰਦਾ, ਬਹੁਤ ਸਾਰੀ ਕੰਪਨੀ ਕੋ ਬ੍ਰਾਂਡਡ ਕ੍ਰੈਡਿਟ ਕਾਰਡ ਬਣਾ ਲੈਂਦੀ ਹੈ।
ਬਿਲਕੁਲ ਠੀਕ।
ਜਿਵੇਂ ਇੱਕ ਟੈਲੀਕਾਮ ਕੰਪਨੀ ਨਾਲ ਬੈਂਕ ਨਾਲ ਟਾਈ ਅਪ ਕਰਤਾ, ਤੇ ਜਿਹੜੀ ਤੁਸੀਂ ਟੈਲੀਕਾਮ ਦੀ ਪੇਮੈਂਟਸ ਕਰ ਰਹੇ ਹੋ, ਸਾਰਾ ਤੁਸੀਂ ਉਸ ਕ੍ਰੈਡਿਟ ਕਾਰਡ ਤੋਂ ਕਰੋਗੇ। ਹਰਪ੍ਰੀਤ ਜੀ, ਮੈਨੂੰ ਐਦਾਂ ਦੇ ਲੋਕ ਪਤਾ ਨੇ ਜਿਨ੍ਹਾਂ ਦੇ ਕੋਲ 12 ਤੋਂ 15 ਕ੍ਰੈਡਿਟ ਕਾਰਡ ਹੈ ਔਰ ਹਰ ਕ੍ਰੈਡਿਟ ਕਾਰਡ ਦਾ ਉਹਨਾਂ ਨੂੰ ਯੂਸੇਜ ਪਤਾ ਹੈ। ਇੱਕ ਤੋਂ ਉਹ ਸਿਰਫ ਫਿਊਲ ਭਰਾਉਂਦੇ ਨੇ। ਕੁਝ ਕ੍ਰੈਡਿਟ ਕਾਰਡ ਐਦਾਂ ਨੇ ਹਰਪ੍ਰੀਤ ਜੀ, ਜਿਹੜੇ ਤੁਸੀਂ ਜਿਹੜਾ ਫਿਊਲ ਭਰਾਉਂਦੇ, ਉਹਦੇ 'ਚ ਲਿਮਿਟ ਹੁੰਦੀ ਹੈ। ਇੱਕ ਵਾਰੀ ਤੁਸੀਂ 3 ਜਾਂ 4000 ਦਾ ਭਰਾ ਸਕਦੇ ਹੋ, ਤੁਹਾਨੂੰ 5 5 6 6% ਦਾ ਕੈਸ਼ਬੈਕ ਆਉਂਦਾ ਹੈ। ਕਈ ਕ੍ਰੈਡਿਟ ਕਾਰਡ ਐਦਾਂ ਨੇ ਜਿਹੜੇ ਤੁਹਾਨੂੰ ਰਿਵਾਰਡ ਪੁਆਇੰਟਸ ਦੇ ਦਿੰਦੇ ਨੇ।
ਇਹਦਾ ਇਹ ਦੱਸਿਓ ਚੰਡੋਕ ਸਾਹਿਬ ਕਿ ਸਿਬਲ ਤੇ ਕੋਈ ਫਰਕ ਪੈਂਦਾ? ਜੇ ਮੇਰੇ ਕੋਲ ਤੁਸੀਂ ਕਹਿ ਰਹੇ ਹੋ ਕਿ 10 12 ਕ੍ਰੈਡਿਟ ਕਾਰਡ ਆ ਜਾਂ ਤੁਹਾਡੇ ਕੋਲ ਇੱਕ ਕ੍ਰੈਡਿਟ ਕਾਰਡ ਹੈ, ਤਾਂ ਉਹਦਾ ਕੋਈ ਸਿਬਲ ਸਕੋਰ ਤੇ ਫਰਕ ਪੈਂਦਾ?
ਸਰ, ਤੁਸੀਂ 25 ਬੈਂਕ ਅਕਾਊਂਟ ਰੱਖੋ, ਤੁਹਾਡੇ ਸਿਬਿਲ ਤੇ ਫਰਕ ਨਹੀਂ ਪੈਂਦਾ।
ਜੇ
ਤੁਸੀਂ 10 ਲੋਨ ਲਓ, ਫਰਕ ਨਹੀਂ ਪੈਂਦਾ। ਲੇਕਿਨ ਫਰਕ ਤਦ ਪੈਂਦਾ ਹੈ ਜੇ ਤੁਸੀਂ ਕਿਸੇ ਚੀਜ਼ ਦਾ ਡਿਫਾਲਟ ਕਰਦੇ ਹੋ। ਸੋ ਜੇ ਤੁਸੀਂ ਇੱਕ ਕ੍ਰੈਡਿਟ ਕਾਰਡ ਸੰਭਾਲ ਨਹੀਂ ਸਕਦੇ ਤਾਂ 10 12 ਲੈਣ ਦਾ ਕੋਈ ਮਤਲਬ ਨਹੀਂ ਹੈ। ਹਾਂਜੀ, ਲੇਕਿਨ ਜੇ ਤੁਸੀਂ, ਜਿਵੇਂ ਤੁਸੀਂ ਇੱਕ ਬੜਾ ਕੁਐਸਚਨ ਕੀਤਾ ਸੀ ਕਿ ਅਸੀਂ 15 ਦਿਨ ਦੇ ਬਾਅਦ ਚਲੇ ਜਾਂਦੇ ਹਾਂ, ਅਸੀਂ ਮਿਨੀਮਮ ਪੇਮੈਂਟ ਜਦ ਦੇ ਰਹੇ ਹਾਂ, ਸਾਡਾ ਕ੍ਰੈਡਿਟ ਸਕੋਰ ਖਰਾਬ ਨਹੀਂ ਹੁੰਦਾ, ਲੇਕਿਨ ਸਾਨੂੰ 3% ਜਾਂ 2.5% ਦਾ ਪਰ ਮੰਥ ਦਾ ਵਿਆਜ ਪੈਂਦਾ ਹੈ। ਇਹ ਵਿਆਜ ਬਹੁਤ ਹਾਈ ਹੈ ਜੀ।
ਬਹੁਤ ਹਾਈ ਹੈ।
3% ਦਾ ਮਤਲਬ ਹੈ 36% ਸਾਲ ਦਾ।
ਲੇਕਿਨ ਜੇ ਤੁਸੀਂ ਮਿਨੀਮਮ ਪੇਮੈਂਟ ਵੀ ਨਹੀਂ ਦਿੰਦੇ ਔਰ ਤੁਸੀਂ ਡਿਫਾਲਟ, ਫਿਰ ਤੁਹਾਡਾ ਸਿਬਿਲ ਸਕੋਰ ਖਰਾਬ ਹੋਣਾ ਸ਼ੁਰੂ ਹੋ ਜਾਂਦਾ ਹੈ। ਉਹ 800 ਤੋਂ 750 ਆਏਗਾ। ਔਰ ਇਹ ਅਸੀਂ ਦੇਖਿਆ ਹੈ ਕਿ ਇੱਕ ਚੀਜ਼, ਜੇ ਤੁਸੀਂ ਮੈਨੂੰ ਅਲਾਉ ਕਰੋ, ਇਹਦੇ ਵਿੱਚ ਮੈਂ ਐਡ ਕਰਨਾ ਚਾਹੁੰਦਾ, ਆਮ ਲੋਕਾਂ ਦਾ ਇਹ ਹੁੰਦਾ, ਜਦੋਂ ਲੋਨ ਲੈਣ ਜਾਂਦੇ ਹੈ, ਹੋਮ ਲੋਨ ਜਾਂ ਪਰਸਨਲ ਲੋਨ ਜਾਂ ਬਿਜ਼ਨਸ ਲੋਨ, ਉਹਨਾਂ ਨੂੰ ਸਡਨਲੀ ਬੈਂਕ ਵਾਲਾ ਆ ਕੇ ਕਹਿੰਦਾ, "ਸਰ, ਸਿਬਿਲ में आपका एक बहुत पुराना CREDIT CARD दिख रहा है।" ਤੇ ਅਮੂਮਨ ਲੋਕਾਂ ਨੂੰ ਪਤਾ ਹੀ ਨਹੀਂ ਹੁੰਦਾ ਕਾਰਡ ਕਿੱਥੋਂ ਆਇਆ। ਉਹ ਕਾਰਡ ਇਦਾਂ ਹੋ ਸਕਦਾ, ਜਦ ਤੁਸੀਂ ਕਦੀ ਸਟੂਡੈਂਟ ਰਹੇ ਹੋ, ਬੈਂਕ ਆਇਆ, ਉਹ ਤੁਹਾਨੂੰ 25 ਜਾਂ 50 ਹਜ਼ਾਰ ਦਾ ਕ੍ਰੈਡਿਟ ਕਾਰਡ ਬਣਾ ਗਿਆ, ਤੁਸੀਂ ਉਹਨੂੰ ਸ਼ਾਇਦ ਵਰਤਿਆ ਹੀ ਨਹੀਂ।
ਬੜਾ ਖੂਬਸੂਰਤ।
ਹੁਣ ਉਹਨਾਂ 'ਚ ਸਕੀਮਾਂ ਕੀ ਹੁੰਦੀ ਹੈ ਕਿ ਪਹਿਲੇ ਸਾਲ ਦਾ ਅਸੀਂ ਤੁਹਾਡੇ ਤੋਂ ਕੋਈ AMC charge ਨਹੀਂ ਲਵਾਂਗੇ। AMC ਹੁੰਦਾ ਜੀ ਐਨੂਅਲ ਮੇਨਟੇਨੈਂਸ ਚਾਰਜ।
Maintenance charges,
ਉਹ ਕਦੀ 500, ਕਦੀ 1000, ਕਦੀ 5-5000 ਦਾ ਵੀ ਹੁੰਦਾ ਹੈ। ਤੁਸੀਂ ਪਰਵਾਹ ਹੀ ਨਹੀਂ ਕੀਤੀ, ਤੁਸੀਂ ਕਦੀ ਲੋਨ ਹੀ ਨਹੀਂ ਲਿੱਤਾ। ਹੁਣ ਜਦ ਤੁਸੀਂ ਲੋਨ ਲੈਣ ਜਾਂਦੇ ਹੋ, ਉਹ ਕਹਿੰਦੇ ਜੀ 10 ਸਾਲ ਪਹਿਲਾਂ ਤੁਸੀਂ ਲੋਨ ਲਿੱਤਾ ਸੀ, ਉਹਦੇ ਤੁਹਾਡੇ 18,000 ਖੜੇ ਆ। ਸੋ ਉਹ ਚੀਜ਼ ਤੁਹਾਨੂੰ ਸਿਬਿਲ ਦੇਖ ਕੇ ਹੀ ਪਤਾ ਲੱਗਦੀ ਹੈ। ਸੋ ਤੁਹਾਨੂੰ ਆਪਣੇ
ਤੇ ਵਿਚ ਮੀਨਸ ਤੁਸੀਂ ਇਹ ਸੁਜੈਸ਼ਨ ਦਿੰਦੇ ਹੋ ਕਿ ਹਰ ਮਹੀਨੇ ਆਪਣਾ ਸਿਬਲ ਚੈੱਕ ਕਰ ਲੈਣਾ ਚਾਹੀਦਾ ਬੰਦੇ ਨੂੰ?
ਸਰ, ਮੈਂ ਹਰ ਮਹੀਨੇ ਤਾਂ ਨਹੀਂ ਕਵਾਂਗਾ ਹਰਪ੍ਰੀਤ ਜੀ, ਬਟ ਜੇ ਤੁਸੀਂ 3 ਜਾਂ 6 ਮਹੀਨੇ ਚ ਆਪਣਾ ਸਿਬਿਲ ਚੈੱਕ ਕਰ ਲੈਂਦੇ ਹੋ ਤਾਂ ਪ੍ਰੋਬਲਮ ਕੁਝ ਨਹੀਂ ਹੈ। ਔਰ ਜਦ ਤੁਸੀਂ ਪਹਿਲੀ ਵਾਰ ਸਿਬਿਲ ਚੈੱਕ ਕਰੋਗੇ, ਤੁਹਾਨੂੰ ਵੈਸੇ ਹੀ ਬਹੁਤ ਸਾਰੀਆਂ ਚੀਜ਼ਾਂ ਦਾ ਗਿਆਨ ਹੋ ਜਾਏਗਾ ਕਿ ਕਦੀ ਕਦੀ, ਓਕੇ ਹਰਪ੍ਰੀਤ ਜੀ, ਬਹੁਤ ਇੰਪੋਰਟੈਂਟ ਕੁਐਸਚਨ ਪੁੱਛਿਆ, ਇਹ ਹੈ ਤਾਂ ਲੋਨ ਨਾਲ ਰਿਲੇਟਡ। ਕਈ ਵਾਰੀ ਕਈ ਲੋਕੀ ਗਾਰੰਟਰ ਬਣ ਜਾਂਦੇ ਨੇ ਲੋਨ ਦੇ ਵਿੱਚ, ਉਹਨਾਂ ਨੂੰ ਧਿਆਨ ਨਹੀਂ ਹੁੰਦਾ ਕਿ ਬਈ ਤੁਹਾਡਾ ਕੋਈ ਰਿਲੇਟਿਵ ਆਇਆ, ਫਰੈਂਡ ਆਇਆ, ਯਾਰ ਮੇਰਾ ਲੋਨ ਨਹੀਂ ਕਰ ਰਿਹਾ ਬੈਂਕ, ਪਲੀਜ਼ ਗਾਰੰਟਰ ਬਣ ਜਾਓ, ਤੁਹਾਡਾ ਉਸ ਬੈਂਕ 'ਚ ਅਕਾਊਂਟ ਹੈ। ਤੁਸੀਂ ਇੱਕ ਗੁੱਡਵਿਲ ਦੇ ਬੇਸਿਸ ਤੇ ਇੱਕ ਜਾਣਦੇ ਬਣ ਜਾਂਦੇ ਹੋ, ਉਹ ਲੋਨ ਡਿਫਾਲਟ ਹੋ ਜਾਂਦਾ ਹੈ। ਉਸ ਬੰਦੇ ਦੀ ਤੇ ਕ੍ਰੈਡਿਟ ਹਿਸਟਰੀ ਖਰਾਬ ਹੋਈ ਹੋਈ, ਤੁਹਾਡੀ ਆਪਣੀ ਕ੍ਰੈਡਿਟ ਹਿਸਟਰੀ ਖਰਾਬ ਹੋ ਜਾਂਦੀ ਹੈ। ਪਰ ਸਿਬਿਲ ਇੱਕ ਵਾਈਟ ਪੇਪਰ ਡਾਕੂਮੈਂਟ ਹੈ, ਉਹਦੇ ਅੰਦਰ ਤੁਹਾਨੂੰ ਸਾਰਾ ਕੁਝ ਆ ਜਾਏਗਾ। ਤੁਸੀਂ ਉਸ ਬੰਦੇ ਨੂੰ ਅਪਰੋਚ ਕਰ ਸਕਦੇ ਹੋ ਜਾਂ ਬੈਂਕ ਨੂੰ ਅਪਰੋਚ ਕਰ ਸਕਦੇ ਹੋ ਔਰ ਆਪਣਾ ਸਿਬਿਲ ਸਕੋਰ ਠੀਕ ਕਰਾ ਸਕਦੇ ਹੋ।
ਬਹੁਤ ਵਧੀਆ ਗੱਲ ਕਹੀ ਹੈ। ਇਹ ਸਾਰੇ ਧਿਆਨ ਨਾਲ ਸੁਣ ਲੈਣ ਕਿ ਆਪਣਾ ਸਿਬਲ ਸਕੋਰ ਸਮੇਂ-ਸਮੇਂ ਤੇ ਜ਼ਰੂਰ ਚੈੱਕ ਕਰਨਾ ਚਾਹੀਦਾ ਹੈ। ਕਈ ਵਾਰੀ ਕੁਝ ਹਿਡਨ ਕਾਰਡਸ ਅਜਿਹੇ ਹੁੰਦੇ ਨੇ ਜਿਹੜੇ ਤੁਹਾਡੀ ਸੋਚ ਤੋਂ ਜਾਂ ਤੁਹਾਨੂੰ ਯਾਦ ਵੀ ਨਹੀਂ ਹੁੰਦਾ ਕਿ ਕਦੇ ਤੁਸੀਂ ਜ਼ਿੰਦਗੀ ਦੇ ਵਿੱਚ ਕੋਈ ਕ੍ਰੈਡਿਟ ਕਾਰਡ ਬਣਾਇਆ ਹੁੰਦਾ, ਯੂਜ਼ ਭਾਵੇਂ ਕੀਤਾ ਨਾ ਹੋਵੇ, ਪਰ ਉਹ ਕ੍ਰੈਡਿਟ ਕਾਰਡ ਦੇ ਚਾਰਜੇਸ ਜਿਹੜੇ ਉਹ ਪੈਂਦੇ ਰਹਿੰਦੇ ਨੇ ਤੇ ਉਹ ਸਿਬਲ ਸਕੋਰ ਜਦੋਂ ਤੁਸੀਂ ਚੈੱਕ ਕਰੋਗੇ ਤਾਂ ਤੁਹਾਨੂੰ ਪਤਾ ਲੱਗ ਜਾਂਦਾ ਕਿ ਫਲਾਣਾ ਕਾਰਡ ਵੀ ਕਦੇ ਤੁਸੀਂ ਜ਼ਿੰਦਗੀ ਦੇ ਵਿੱਚ ਬਣਾਇਆ ਸੀ। ਬਹੁਤ ਖੂਬਸੂਰਤ ਜਵਾਬ ਤੇ ਸੁਝਾਅ ਦਿੱਤਾ ਹੈ ਟਾਈਗਰ ਚੰਡੋਕ ਸਾਹਿਬ ਨੇ। ਚੰਡੋਕ ਸਾਹਿਬ, ਇੱਕ ਹੋਰ ਗੱਲ, ਕ੍ਰੈਡਿਟ ਕਾਰਡ ਬਣਾਉਣ ਤੋਂ ਪਹਿਲਾਂ ਜੇ ਬੈਂਕ ਵਾਲੇ ਤੁਹਾਨੂੰ ਅਪਰੋਚ ਕਰਦੇ ਨੇ ਤਾਂ ਕੀ ਤੁਹਾਨੂੰ ਇਹ ਦੱਸਣਾ ਚਾਹੀਦਾ ਕਿ ਮੇਰੀ ਯੂਜ਼ੇਜ ਕਿੱਥੇ ਜ਼ਿਆਦਾ ਹੈਗੀ ਹੈ, ਮੈਨੂੰ ਉਸ ਤਰੀਕੇ ਦਾ ਕੋਈ ਕ੍ਰੈਡਿਟ ਕਾਰਡ ਬਣਾ ਕੇ ਦਿਓ, ਜਾਂ ਉਹਨਾਂ ਤੋਂ ਕੰਪੈਰੀਜ਼ਨ ਸ਼ੀਟ ਵੀ ਮੰਗਣੀ ਚਾਹੀਦੀ ਹੈ ਕਿ ਜਿਹੜੇ ਵੱਖ-ਵੱਖ ਤੁਹਾਡੇ ਕੋਲ ਕ੍ਰੈਡਿਟ ਕਾਰਡ ਨੇ, ਮੈਨੂੰ ਕੰਪੈਰੀਜ਼ਨ ਸ਼ੀਟ ਭੇਜੋ ਕਿ ਇਹਦੇ ਵਿੱਚ ਕੀ ਬੈਨੀਫਿਟ ਹੈ, ਮੈਂ ਡਿਸਾਈਡ ਕਰਾਂਗਾ ਕਿਹੜਾ ਕ੍ਰੈਡਿਟ ਕਾਰਡ ਲੈਣਾ?
ਇਹਦੇ ਵਿੱਚ ਹਰਪ੍ਰੀਤ ਜੀ, ਮੈਂ ਕਹਾਂਗਾ ਕੁਝ ਚੀਜ਼ਾਂ ਜ਼ਿੰਦਗੀ ਦੇ ਐਕਸਪੀਰੀਅੰਸ ਨਾਲ ਆਉਂਦੀਆਂ। ਮੇਰਾ ਪਹਿਲਾ ਸੁਝਾਅ ਤੁਹਾਨੂੰ ਇਹ ਹੈ ਕਿ ਤੁਸੀਂ ਸਭ ਤੋਂ ਪਹਿਲਾਂ ਇੱਕ ਬੇਸਿਕ ਕ੍ਰੈਡਿਟ ਕਾਰਡ, ਜਿੰਨੀ ਬੈਂਕ ਤੁਹਾਨੂੰ ਲਿਮਿਟ ਦਿੰਦਾ, ਉਹ ਬਣਾਓ।
ਠੀਕ ਹੈ।
ਤੁਸੀਂ ਆਪਣਾ 6 ਮਹੀਨੇ ਤੋਂ 1 ਸਾਲ ਵਰਤੋਂ ਦੇਖੋ ਕਿ ਤੁਹਾਡੀ ਕੀ ਹੈ। ਤੁਹਾਨੂੰ ਆਪਣੇ ਆਪ ਸਮਝ ਆ ਜਾਏਗਾ ਕਿ ਤੁਸੀਂ ਸਪੈਂਡ ਕਰਦੇ ਹੋ ਟਰੈਵਲ ਤੇ, ਤੁਸੀਂ ਗਰੋਸਰੀ ਤੇ ਕਰਦੇ ਹੋ, ਤੁਸੀਂ Amazon ਤੋਂ ਬਾਇੰਗ ਆਨਲਾਈਨ ਜ਼ਿਆਦਾ ਕਰਦੇ ਹੋ, ਕਿ ਜਾਂ ਤੁਸੀਂ ਕਿਸ ਚੀਜ਼ ਲਈ ਕਰੋ, ਤੁਹਾਨੂੰ ਰਿਵਾਰਡ ਜ਼ਿਆਦਾ ਫੇਵਰ ਕਰਦੇ ਆ।
ਹੂੰ
ਇਹ ਤੁਹਾਨੂੰ ਸਾਲ ਬਾਅਦ ਜਾਂ 6 ਮਹੀਨੇ ਬਾਅਦ ਆਪਣੇ ਆਪ ਹੀ ਕ੍ਰੈਡਿਟ ਕਾਰਡ ਸਟੇਟਮੈਂਟ ਦੇਖ ਕੇ ਸਮਝ ਆ ਜਾਏਗੀ।
ਹੂੰ
ਫਿਰ ਤੁਹਾਨੂੰ ਉਸ ਬੈਂਕ ਨੂੰ ਜਾਂ ਕਿਸੇ ਹੋਰ ਬੈਂਕ ਨੂੰ ਅਪਰੋਚ ਕਰਨ। ਇਹਦੇ ਅੰਦਰ ਹਰਪ੍ਰੀਤ ਜੀ, ਇੱਕ ਫਾਇਦਾ ਹੋਰ ਇਹ ਹੋ ਜਾਂਦਾ ਹੈ, ਤੁਹਾਡੀ 6 ਮਹੀਨੇ ਤੋਂ ਸਾਲ ਦੀ ਕ੍ਰੈਡਿਟ ਹਿਸਟਰੀ ਬਣ ਜਾਂਦੀ ਹੈ।
ਜੀ, ਯੈਸ,
ਜੇ ਤੁਹਾਨੂੰ ਬੈਂਕ ਨੇ ਪਹਿਲੇ 50,000 ਜਾਂ ਲੱਖ ਰੁਪਏ ਦਾ ਹੀ ਕ੍ਰੈਡਿਟ ਕਾਰਡ ਦਿੱਤਾ ਹੈ, ਨੈਕਸਟ ਐਬਸੋਲੂਟਲੀ ਨੈਕਸਟ ਕ੍ਰੈਡਿਟ ਕਾਰਡ ਹੋ ਸਕਦਾ ਤੁਹਾਨੂੰ 1.5 ਜਾਂ 2 ਲੱਖ ਦਾ ਦੇ ਦੇਵੇ ਔਰ ਤੁਹਾਨੂੰ ਉਹਦਾ ਐਡਵਾਂਟੇਜ ਹੋਏ ਕਿ ਤੁਹਾਡੀ ਓਵਰਆਲ ਜਿਹੜੀ ਪ੍ਰੋਫਾਈਲ ਉਹ 3 ਲੱਖ ਦੀ ਬਣ ਗਈ ਹੈ।
ਤਾਂ ਅਪਡੇਟ ਕਰ ਦਿੰਦਾ। ਵੈਸੇ ਕ੍ਰੈਡਿਟ ਕਾਰਡ ਅਪਡੇਟ ਕਰਾਉਣੇ ਚਾਹੀਦੇ ਕਿ ਨਹੀਂ ਕਰਾਉਣੇ ਚਾਹੀਦੇ ਚੜੋਕ ਸਾਹਿਬ, ਸਮਾਂ ਰਹਿੰਦੇ ਆ?
ਬਿਊਟੀਫੁਲ ਕੁਐਸਚਨ ਜੀ।
ਹੂੰ
ਲੋਕੀ ਅਮੂਮਨ ਕ੍ਰੈਡਿਟ ਕਾਰਡ ਲੈ ਲੈਂਦੇ ਆ, ਉਹਨੂੰ ਵਰਤੀ ਜਾਂਦੇ ਆ, ਚਲੀ ਜਾਂਦਾ ਹੈ।
ਹੂੰ ਹਾਂ, 5 5 10 10 ਸਾਲ ਇੱਕੋ ਕਾਰਡ ਚੱਲੀ ਜਾਂਦਾ।
ਉਹ ਬੈਂਕ ਹੀ ਤੁਹਾਡਾ ਕੀ ਹੁੰਦਾ ਜੀ, 1 ਲੱਖ ਤੋਂ ਲਿਮਿਟ ਸ਼ੁਰੂ ਕਰਦਾ, ਉਹ ਕਹਿੰਦਾ ਜੀ 15,000 ਆ ਗਏ, 20,000 ਆ ਗਏ।
ਹੂੰ
ਤੁਸੀਂ 5 ਸਾਲ ਬਾਅਦ ਦੇਖ ਕੇ ਇਹੀ ਖੁਸ਼ ਹੁੰਦੇ ਜੀ ਮੇਰੀ ਕ੍ਰੈਡਿਟ ਲਿਮਿਟ 3 ਲੱਖ ਹੋ ਗਈ।
ਹੂੰ ਹੂੰ
ਲੇਕਿਨ ਤੁਸੀਂ ਇਹ ਭੁੱਲ ਜਾਂਦੇ, ਉਸੇ ਬੈਂਕ ਕੋਲ ਹੁਣ ਇੱਕ ਨਵੀਂ ਫੈਸਿਲਿਟੀ ਆ ਗਈ ਹੈ ਔਰ ਉਹ ਪਾਰਟਿਕੂਲਰ ਕਾਰਡ ਤੁਹਾਨੂੰ ਹੁਣ ਸੂਟ ਹੀ ਨਹੀਂ ਕਰਦਾ, there is much better option, ਤੁਹਾਨੂੰ 100% ਅਪਗ੍ਰੇਡ ਕਰਨਾ ਚਾਹੀਦਾ।
ਹੂੰ ਹੂੰ ਹੂੰ
ਓਕੇ ਹਰਪ੍ਰੀਤ ਜੀ, ਇੱਕ ਪ੍ਰੈਕਟੀਕਲ ਐਗਜ਼ਾਮਪਲ ਲੈਂਦੇ ਇੱਕ ਬੰਦੇ ਦਾ, 25 ਸਾਲ ਤੋਂ ਉਹਨੇ ਕ੍ਰੈਡਿਟ ਕਾਰਡ ਲਿੱਤਾ।
ਹਾਂ, ਠੀਕ ਹੈ, ਹਾਂ,
ਬਹੁਤ ਟਿਪੀਕਲ ਐਗਜ਼ਾਮਪਲ ਤੁਹਾਨੂੰ ਦੇ, ਉਹਨੂੰ 1 ਲੱਖ ਦੀ ਲਿਮਿਟ ਮਿਲੀ, 2 ਜਾਂ 3 ਲੱਖ ਦੀ ਉਹਦੀ ਤਨਖਾਹ ਹੈ।
ਹੂੰ
ਹੁਣ ਉਹ 3 ਤੋਂ 6 ਸਾਲ ਬਾਅਦ ਉਹਦੀ ਪ੍ਰੋਫਾਈਲ ਚੇਂਜ ਹੋ ਗਈ, ਮੈਰਿਡ ਹੋ ਗਿਆ, ਉਹਦੀ ਹੁਣ ਪ੍ਰੋਫਾਈਲ ਐਦਾਂ ਹੈ ਕਿ ਉਹ ਇੱਕ ਮਿਡਲ ਲੈਵਲ ਐਗਜ਼ੈਕਟਿਵ ਬਣ ਗਿਆ, 30 ਸਾਲ ਦਾ ਹੋ ਗਿਆ, ਹੁਣ ਉਹਦੀ ਟਰੈਵਲ ਹੀ ਬਹੁਤ ਜ਼ਿਆਦਾ ਹੈ।
ਹਾਂ,
ਭਾਵੇਂ ਉਹਨੂੰ ਕੋਈ ਕੰਪਨੀ ਉਹਨੂੰ ਬੁੱਕ ਕਰਕੇ ਦਿੰਦੀ ਹੈ, ਲੇਕਿਨ ਉਹ ਲਾਊਂਜ ਤਾਂ ਐਕਸੈਸ ਕਰ ਸਕਦਾ ਹੈ, ਉਹ ਖਾਣਾ ਤੇ ਖਾ ਸਕਦਾ ਫ੍ਰੀ ਦੇ ਅੰਦਰ, ਉਹ ਵੇਟਿੰਗ ਟਾਈਮ ਦਾ ਯੂਜ਼ ਕਰ ਸਕਦਾ ਹੈ।
ਹੂੰ ਹੂੰ
ਔਰ ਬਿਜ਼ਨਸਮੈਨ ਲਈ ਤਾਂ ਇਹ ਬੜਾ ਅੱਛਾ, ਜਦੋਂ ਉਹ ਲਾਊਂਜ 'ਚ ਜਾਂਦਾ ਹੈ, ਉਹ 100 ਵਿੱਚੋਂ 10 ਬੰਦੇ ਬਚ ਜਾਂਦੇ, ਉਹ ਆਪਣਾ ਬਿਜ਼ਨਸ ਵੀ ਉੱਤੇ ਵਧਾ ਸਕਦਾ ਹੈ।
ਹੂੰ ਹੂੰ
ਤੇ ਇਹਨੂੰ ਤੁਸੀਂ ਬਹੁਤ ਸਾਰੇ ਐਂਗਲ ਨਾਲ ਵਿਊ ਕਰ ਸਕਦੇ ਹੋ।
ਹੂੰ ਹੂੰ
ਕ੍ਰੈਡਿਟ ਕਾਰਡ ਅਪਡੇਸ਼ਨ ਜ਼ਰੂਰ ਕਰਨਾ ਚਾਹੀਦਾ ਹੈ।
ਹੂੰ
ਤੁਸੀਂ ਬੈਂਕ ਕੋਲ ਜਾਓ, ਆਪਣੀ ਯੂਸੇਜ ਦਿਖਾਓ ਔਰ ਕਿਸੇ ਸੀਨੀਅਰ ਐਗਜ਼ੈਕਟਿਵ ਨੂੰ ਮਿਲੋ, ਉਹ ਤੁਹਾਨੂੰ ਆਪਣੇ ਆਪ ਦੱਸ ਦੇਗਾ, ਸਰ ਆਪਕੇ ਹਮਾਰੇ ਪਾਸ ਇਹ ਇਹ ਕਾਰਡ ਅੱਛੇ हैं, ਆਪ ਇਨਕੋ ਯੂਜ਼ ਕਰੋ।
ਹੂੰ ਯੈਸ, ਹੂੰ ਹੂੰ
ਮੇਰੇ ਹਿਸਾਬ ਨਾਲ ਹਰਪ੍ਰੀਤ ਜੀ, ਐਵਰੀ 3 ਔਰ ਮੈਕਸਿਮਮ 5 ਇਅਰਸ ਤੁਸੀਂ ਆਪਣੇ ਕ੍ਰੈਡਿਟ ਕਾਰਡਸ ਨੂੰ ਖੰਗਾਲੋ, ਚੈੱਕ ਕਰੋ ਕਿ ਉਹਦੇ 'ਚ ਕੋਈ ਮੋਡੀਫਿਕੇਸ਼ਨ ਦੀ ਲੋੜ ਹੈ, ਅਪਡੇਸ਼ਨ ਦੀ ਲੋੜ ਹੈ ਜਾਂ ਇੱਕ ਨਈ ਕ੍ਰੈਡਿਟ ਕਾਰਡ ਦੀ ਲੋੜ ਹੈ ਜਿਹੜਾ ਤੁਹਾਡਾ ਪ੍ਰੈਜ਼ੈਂਟ ਬੈਂਕ ਆਫਰ ਹੀ ਨਹੀਂ ਕਰ ਰਿਹਾ।
ਹੂੰ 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 ਬਹੁਤ ਵਧੀਆ। ਹੂੰ ਅੱਛਾ, ਚਲੋ ਇੱਕ ਹੋਰ ਬੇਸਿਕ ਜਿਹਾ ਸਵਾਲ।
ਤੁਸੀਂ ਕਿਸੇ ਹੋਰ ਨੂੰ ਅਪਰੋਚ ਕਰੋ,
ਕੋਈ ਫਰੈਸ਼ ਬੰਦਾ ਹੈ ਜਿਹਨੇ ਆਪਣਾ ਕ੍ਰੈਡਿਟ ਕਾਰਡ ਬਣਾਉਣਾ ਹੈ, ਸਰਕਾਰੀ ਬੈਂਕ ਚੋਂ ਬਣਾਵੇ, ਪ੍ਰਾਈਵੇਟ ਚੋਂ ਬਣਾਵੇ, ਫੋਰਨ ਬੈਂਕ ਚੋਂ ਬਣਾਵੇ?
ਇਹਦੇ ਨਾਲ ਕੋਈ ਫਰਕ ਨਹੀਂ ਪੈਂਦਾ।
ਹੂੰ
ਹਾਂਜੀ, ਤੁਸੀਂ ਆਪਣਾ ਯੂਜ਼ ਦੇਖ ਕੇ ਕਰੋ।
ਹੂੰ ਨਹੀਂ, ਆਮ ਤੌਰ ਤੇ ਲੋਕਾਂ ਦੇ ਮਨ ਦੇ ਵਿੱਚ ਇਹ ਗੱਲਾਂ ਇਹ ਵੀ ਆਉਂਦੀਆਂ ਕਿ ਇੰਨੇ ਬੈਨੀਫਿਟ ਸਰਕਾਰੀ ਕ੍ਰੈਡਿਟ ਕਾਰਡ ਨਹੀਂ ਦਿੰਦੇ ਸਰਕਾਰੀ ਬੈਂਕਾਂ ਦੇ, ਜਿੰਨੇ ਪ੍ਰਾਈਵੇਟ ਜਾਂ ਫੋਰਨ ਬੈਂਕਸ ਦਿੰਦੇ ਨੇ।
ਸੈਕੰਡਲੀ, ਅੱਛੀ ਚੀਜ਼ ਇਹ ਹੁੰਦੀ, ਇਹਦੇ ਵਿੱਚ ਕੁਝ ਸੱਚਾਈ ਹੈ ਲੇਕਿਨ ਪੂਰੀ ਤਰ੍ਹਾਂ ਨਹੀਂ।
ਹੂੰ
ਸਰਕਾਰੀ ਕੇ ਬੈਂਕ ਥੋੜਾ ਲੈਗਾਰਡ ਹੋ ਸਕਦੇ, ਲੇਕਿਨ ਇਹ ਵੀ ਕੈਚ ਅਪ ਕਰ ਰਹੇ ਆ।
ਜੀ।
ਇੱਕ ਦੋ ਸਰਕਾਰੀ ਬੈਂਕ ਦੇ ਜਿਹੜੇ ਫਿਊਲ ਦੇ ਕ੍ਰੈਡਿਟ ਕਾਰਡਸ ਹੈਗੇ ਨੇ, ਉਹ ਪ੍ਰਾਈਵੇਟ ਆਫਰ ਵੀ ਨਹੀਂ ਕਰ ਰਿਹਾ।
ਹੂੰ ਹੂੰ ਹੂੰ
ਉਹਨਾਂ ਨੇ ਕੀ ਕੀਤਾ ਜੀ, ਕੋਈ ਸਰਕਾਰੀ ਕੰਪਨੀ, ਜਿਵੇਂ ਤਿੰਨ ਮੇਜਰ ਸਰਕਾਰੀ ਕੰਪਨੀ IOC, BPCL and HPCL ਨਾਲ ਟਾਈ ਅਪ ਕਰ ਲਿਆ।
ਠੀਕ ਹੈ।
ਤੇ ਇਹ ਸਰਕਾਰੀ ਕੰਪਨੀ ਕ੍ਰੈਡਿਟ ਕਾਰਡ ਜਿਹੜਾ ਟਾਈ ਅਪ ਹੈ, ਮੈਂ ਬੈਂਕ ਦਾ ਨਾਂ ਨਹੀਂ ਲੈ ਸਕਦਾ, ਉਹਨਾਂ ਦਾ ਤੁਹਾਨੂੰ ਬਹੁਤ ਜ਼ਿਆਦਾ ਫਾਇਦਾ ਹੈ।
ਹੂੰ ਹੂੰ
ਤੇ ਤੁਹਾਨੂੰ ਕੇਸ ਸਪੈਸੀਫਿਕ ਹੋ ਕੇ ਦੇਖਣਾ ਪਏਗਾ।
ਹੂੰ ਹੂੰ ਹੂੰ
ਪ੍ਰਾਈਵੇਟ ਦੇ ਵੀ ਅੱਛੇ ਹੈ, ਫੋਰਨ ਦੇ ਵੀ ਅੱਛੇ ਹੈ, ਇਹ ਵੀ ਅੱਛਾ।
ਹੂੰ ਹੂੰ ਜੀ।
ਅਸੀਂ ਇਹ ਨਾ ਭੁੱਲੀਏ ਹਰਪ੍ਰੀਤ ਜੀ, ਬੇਸਿਕਲੀ ਜਦ ਕ੍ਰੈਡਿਟ ਕਾਰਡ ਇਸ਼ੂ ਹੁੰਦਾ ਹੈ, ਕ੍ਰੈਡਿਟ ਕਾਰਡ ਤਿੰਨ ਪਲੇਟਫਾਰਮਸ ਤੇ ਇਸ਼ੂ ਹੁੰਦਾ ਹੈ।
ਹੂੰ ਜੀ।
ਵਰਲਡ ਵਾਈਡ ਮਾਸਟਰ ਕਾਰਡ ਤੇ ਵੀਜ਼ਾ ਹੈ, ਇੱਕ ਅਮਰੀਕਨ ਐਕਸਪ੍ਰੈਸ ਵੀ ਹੈ, ਪਰ ਉਹ ਇੰਡੀਆ 'ਚ ਯੂਸੇਜ ਬਹੁਤ ਜ਼ਿਆਦਾ ਘੱਟ ਹੈ। ਡਾਈਨਰਸ ਵੀ ਹੁੰਦਾ ਇੱਕ, ਬਟ ਤੀਜਾ ਜਿਹੜਾ ਇੰਡੀਅਨ ਸਰਕਾਰ ਨੇ ਰੂਪੇ ਸ਼ੁਰੂ ਕੀਤਾ ਹੈ। ਇੰਡੀਆ 'ਚ ਮਾਸਟਰ ਕਾਰਡ, ਵੀਜ਼ਾ, ਰੂਪੇ ਦਾ ਹੀ ਮੈਕਸਿਮਮ ਯੂਸੇਜ ਹੈ।
ਯੂਸੇਜ ਜੀ।
ਸੋ ਪਲੇਟਫਾਰਮ ਜਦ ਤੁਸੀਂ ਚੂਜ਼ ਕਰ ਲਿਆ, ਉਹਦੇ ਬਾਅਦ ਜਦ ਤੁਸੀਂ ਬੈਂਕ ਕੋਲ ਜਾਂਦੇ ਹੋ, ਤੁਸੀਂ ਫੀਚਰ ਸਪੈਸੀਫਿਕ ਹੋ ਕੇ ਲੈ ਸਕਦੇ ਹੋ। ਮੇਰੇ ਖਿਆਲ ਸਰਕਾਰੀ ਬੈਂਕਸ ਆਰ ਇਕੁਅਲੀ ਗੁੱਡ। ਤੁਸੀਂ ਪ੍ਰਾਈਵੇਟ ਤੋਂ ਵੀ ਲੈ ਸਕਦੇ ਹੋ, ਤੁਸੀਂ ਫੋਰਨ ਬੈਂਕਸ ਤੋਂ ਵੀ ਲੈ ਸਕਦੇ ਹੋ।
ਇੱਕ ਹੋਰ ਗੱਲ ਦੱਸਿਓ, ਕਈ ਵਾਰੀ ਇਹ ਹੁੰਦਾ ਹੈ ਕਿ ਜਿਵੇਂ ਆਪਾਂ ਸਿਬਲ ਦੀ ਪਹਿਲਾਂ ਵੀ ਗੱਲ ਕੀਤੀ ਸੀ ਕਿ ਓਵਰ ਯੂਜ਼ ਕ੍ਰੈਡਿਟ ਕਾਰਡ ਨਹੀਂ ਕਰਨੇ ਚਾਹੀਦੇ। ਹੁਣ ਇਹ ਸਮਝਾਓ, ਮੇਰੇ ਕੋਲ ਫਰਜ਼ ਕਰ ਲਓ ਕੋਈ ਕ੍ਰੈਡਿਟ ਕਾਰਡ ਹੈ, ਉਹਦੀ 2 ਲੱਖ ਰੁਪਏ ਲਿਮਿਟ ਹੈ, ਮੈਂ 2 ਲੱਖ ਤੋਂ ਬਾਅਦ ਤਾਂ ਵੈਸੇ ਹੀ ਨਹੀਂ ਯੂਜ਼ ਕਰ ਸਕਦਾ, ਫਿਰ ਉਹਨੂੰ ਓਵਰ ਲਿਮਿਟ ਆਪਾਂ ਕਿਸ ਨੂੰ ਮੰਨਦੇ ਆ ਜਾਂ ਕਿਉਂ ਮੰਨਦੇ ਆ? ਕ੍ਰੈਡਿਟ ਕਾਰਡ ਦੇ ਲਈ ਇਹ ਕਿਹਾ ਜਾਂਦਾ ਕਿ ਜੇ ਸਿਬਲ ਸਕੋਰ ਤੁਸੀਂ ਵਧੀਆ ਰੱਖਣਾ ਤਾਂ ਕ੍ਰੈਡਿਟ ਕਾਰਡ ਦੀ ਓਵਰ ਯੂਜ਼ੇਜ ਨਹੀਂ ਹੋਣੀ ਚਾਹੀਦੀ।
ਸਰ, ਮੇਰੇ ਖਿਆਲ ਓਵਰ ਯੂਸੇਜ ਦੀ ਜਗ੍ਹਾ ਜੇ ਇਹਨੂੰ ਅਸੀਂ ਰਿਪਲੇਸ ਕਰ ਦਈਏ ਕਿ ਤੁਸੀਂ ਟਾਈਮਲਾਈਨ ਨੂੰ ਐਡਹੇਅਰ ਨਾ ਕਰਕੇ ਟਾਈਮ ਸਿਰ ਪੈਸਾ ਬੈਂਕ ਨੂੰ ਨਾ ਦਿਓ, ਤਦ ਪ੍ਰੋਬਲਮ ਹੈ। ਸਗੋਂ ਤੁਸੀਂ ਜੇ ਜ਼ਿਆਦਾ ਯੂਸੇਜ ਕਰਦੇ ਹੋ, ਇਹ ਤੁਹਾਡੀ ਕ੍ਰੈਡਿਟ ਪ੍ਰੋਫਾਈਲ ਨੂੰ ਹੋਰ ਵਧੀਆ ਹੀ ਬਣਾਉਂਦਾ ਹੈ। ਐਜ਼ you rightly sad, 2 lakh ਤੋਂ ਉੱਤੇ ਨਹੀਂ ਜਾ ਸਕਦਾ, ਲੇਕਿਨ ਉਹਦਾ ਵੀ ਇੱਕ ਤੋੜ ਹੁੰਦਾ ਹੈ। ਕਈ ਬੈਂਕਸ ਇਹਦੇ ਅੰਦਰ ਦੋ ਫੈਸਿਲਿਟੀਜ਼ ਆਫਰ ਕਰਦੇ ਆ। ਸਪੋਜ਼ ਤੁਸੀਂ ਕਿਤੇ ਬਾਹਰ ਜਾ ਰਹੇ ਹੋ ਜਾਂ ਕੁਛ ਹੈ, ਤੁਹਾਨੂੰ 3 ਲੱਖ ਦੀ ਕ੍ਰੈਡਿਟ ਫੈਸਿਲਿਟੀ ਚਾਹੀਦੀ, ਇਹਦਾ ਵੀ ਇੱਕ ਤਰੀਕਾ ਹੈ। 2 ਲੱਖ ਤੁਹਾਡੀ ਕ੍ਰੈਡਿਟ ਕਾਰਡ ਦੀ ਲਿਮਿਟ ਹੈ, ਤੁਸੀਂ 1 ਲੱਖ ਐਕਸਟਰਾ ਆਪਣੀ ਤਰਫੋਂ ਉਸ ਕ੍ਰੈਡਿਟ ਕਾਰਡ ਨੂੰ ਪੇਮੈਂਟ ਕਰ ਦਿਓ ਤਾਂ ਤੁਹਾਡੀ 3 ਲੱਖ ਦੀ ਲਿਮਿਟ ਹੋ ਗਈ। ਇੱਕ ਹੋਰ ਚੀਜ਼ ਹੈ, ਕਈ ਵਾਰੀ ਕਈ ਬੈਂਕਸ ਇੱਕ FD ਵੀ ਨਾਲ ਪੈਰਲਲੀ ਕ੍ਰੀਏਟ ਕਰ ਦਿੰਦੇ ਆ। ਉਹ FD ਨੂੰ ਤੁਹਾਡੀ ਯੂਸੇਜ ਨਾਲ ਲਿੰਕ ਕਰ ਦਿੰਦੇ ਆ। ਜੇ ਤੁਸੀਂ ਵੱਧ ਜਾ ਰਹੇ ਹੋ, ਉਹ FD ਵਿੱਚੋਂ ਪੈਸਾ ਕੱਢ ਕੇ ਇਹਨੂੰ ਕਵਰ ਕਰ ਲੈਣਗੇ। ਜਦ ਤੱਕ ਯੂਜ਼ ਨਹੀਂ ਹੋ ਰਹੀ, ਉਹ ਤੁਹਾਨੂੰ FD ਦਾ ਇੰਟਰਸਟ ਦੇ ਰਹੀ ਔਰ ਐਜ਼ ਅ ਬੈਕਅਪ ਕ੍ਰੀਏਟਡ ਹੈ। So there are ways and means ਕਿ ਤੁਸੀਂ ਇਹਨੂੰ ਆਪਣੀ ਕ੍ਰੈਡਿਟ ਕਿੱਦਾਂ ਵਧਾ ਸਕਦੇ ਹੋ ਵਿਦ your own money.
ਅੱਛਾ, ਇੱਕ ਹੋਰ ਗੱਲ ਦੱਸਿਓ, ਜਿਹੜੇ ਪੁਆਇੰਟ ਸਿਸਟਮ ਹੁੰਦੇ ਆ, ਤੁਸੀਂ ਇੰਨੇ ਦਾ ਤੇਲ ਪਵਾਇਆ, ਇੰਨੇ ਪੁਆਇੰਟ ਮਿਲਣਗੇ, ਇੰਨੇ ਦੀ ਗਰੋਸਰੀ ਖਰੀਦੀ, ਇੰਨੇ ਪੁਆਇੰਟ ਮਿਲਣਗੇ, Amazon ਜਾਂ ਆਨਲਾਈਨ ਕੋਈ ਸ਼ਾਪਿੰਗ ਕੀਤੀ ਇੰਨੇ, ਉਹ ਪੁਆਇੰਟਸ ਪੈਸਿਆਂ ਦੇ ਵਿੱਚ ਬਦਲਦੇ ਆ, ਇਹ ਉਹ ਇਹ ਚੀਜ਼ਾਂ ਕਿੰਨੀਆਂ ਕੁ ਮੈਟਰ ਕਰਦੀਆਂ ਜਾਂ ਕਿੰਨਾ ਕੁ ਕੰਸੋਲੀਡੇਟਡ ਫਾਇਦਾ ਜਿਹੜਾ ਉਹ ਕਸਟਮਰ ਨੂੰ ਹੋ ਜਾਂਦਾ?
ਸਰ, ਕਿਆ ਵਧੀਆ ਸਵਾਲ ਪੁੱਛਿਆ ਹੈ। ਇੰਡੀਆ ਦੇ ਵਿੱਚ ਕ੍ਰੈਡਿਟ ਕਾਰਡ ਕਾਫੀ ਹੱਦ ਤੱਕ ਮੈਟਰੋਸ 'ਚ ਤਾਂ ਆ ਗਏ ਨੇ, ਹੁਣ ਟੀਅਰ ਟਾਊਨ ਬੀ ਔਰ ਸੀ ਦੇ ਵਿੱਚ ਵੀ ਅੰਦਰ ਪਰਕੂਲੇਟ ਕਰਦੇ ਜਾ ਰਹੇ ਹੈ। ਅਮਰੀਕਾ ਦੇ ਵਿੱਚ ਤਾਂ ਕਈ ਲੋਕੀ ਐਦਾਂ ਹੈ ਜਿਨ੍ਹਾਂ ਦੇ ਹਜ਼ਾਰਾਂ ਮਾਈਲਸ ਫ੍ਰੀ ਹੋ ਚੁੱਕੇ ਨੇ, ਉਹ ਲੱਖਾਂ ਕਰੋੜਾਂ ਦਾ ਬੈਨੀਫਿਟ ਕ੍ਰੈਡਿਟ ਕਾਰਡ ਦੇ ਪ੍ਰੋਪਰ ਯੂਸੇਜ ਨਾਲ ਕੱਢ ਰਹੇ ਹਨ।
ਕੀ ਬਾਤ ਹੈ।
ਸੋ ਕ੍ਰੈਡਿਟ ਕਾਰਡ ਯੂਸੇਜ ਬਹੁਤ ਅੱਛੀ ਚੀਜ਼ ਹੈ ਜੇ ਤੁਸੀਂ ਆਪਣੀ ਲਿਮਿਟਸ ਤੇ ਰਹੋ। ਔਰ ਜਿਹੜਾ ਤੁਸੀਂ ਪੁਆਇੰਟਸ ਦੀ ਗੱਲ ਕੀਤੀ, ਤੁਸੀਂ ਉਹਨੂੰ ਕਿੰਨੀ ਜਗ੍ਹਾ ਰਿਡੀਮ ਕਰ ਸਕਦੇ ਹੋ। ਤੁਸੀਂ ਜਿਹੜੇ ਆਨਲਾਈਨ ਸ਼ਾਪਿੰਗ ਜਾ ਸਕਦੇ ਹੋ, ਫਿਊਲ ਦਾ ਯੂਜ਼ ਕਰ ਸਕਦੇ ਹੋ, ਹੋਰ ਕਈ ਥਾਵਾਂ ਤੇ ਤੁਹਾਨੂੰ ਜਿਹੜੀ ਕੋਈ ਚੀਜ਼ ਹੈ ਤੁਸੀਂ, ਅੱਛਾ, ਅਮੂਮਨ ਇੱਕ ਚੀਜ਼ ਤੁਹਾਨੂੰ ਇੰਟਰਸਟਿੰਗ ਦੱਸਦਾ ਹਰਪ੍ਰੀਤ ਜੀ, ਤੁਸੀਂ ਇੱਕ ਫੋਨ ਲੈਣ ਜਾਂਦੇ ਹੋ 50,000 ਦਾ ਜਾਂ 25,000 ਦਾ, ਜਿਹੜਾ ਵੀ ਲੈਣ ਜਾਂਦੇ ਹੋ।
ਹਾਂ, ਬੜੀਆਂ ਸਕੀਮਸ ਹੁੰਦੀਆਂ ਵੀ ਆ ਕ੍ਰੈਡਿਟ ਕਾਰਡ ਲਾਓ, ਤੁਹਾਨੂੰ 5000 ਰੁਪਏ ਬੈਨੀਫਿਟ ਹੈ।
ਬੜੀਆਂ schemes ਹੁੰਦੀਆਂ। ਜੇ ਤੁਸੀਂ ਉਹ 50,000 ਦਾ ਫੋਨ ਲੈ ਰਹੇ ਹੋ, ਜੇ ਤੁਸੀਂ ਡਾਊਨ ਪੇਮੈਂਟ ਕਰਦੇ ਤਾਂ 50,000 ਹੈ, ਪਰ ਜੇ ਤੁਸੀਂ ਕ੍ਰੈਡਿਟ ਕਾਰਡ ਦੇ ਥਰੂ ਲੈਂਦੇ ਹੋ, ਉਹ ਸਪੈਸੀਫਿਕ ਕ੍ਰੈਡਿਟ ਕਾਰਡ ਦਾ ਜਿਹੜਾ ਟਾਈ ਅਪ ਹੁੰਦਾ, ਉਹ ਕਹੇਗਾ ਜੀ ਮੈਂ 5000 ਤੁਹਾਨੂੰ ਕੈਸ਼ਬੈਕ ਦੇ ਰਿਹਾ, 6 ਇੰਟਰਸਟ ਫ੍ਰੀ EMI ਵੀ ਬਣਾ ਰਿਹਾ।
So it's a very good thing.
ਹੂੰ
ਤੁਹਾਡਾ ਇੱਕ ਲੋਨ ਦਾ ਇੱਕ ਟਰੈਕ ਰਿਕਾਰਡ ਵੀ ਬਣ ਰਿਹਾ ਥਰੂ ਕ੍ਰੈਡਿਟ ਕਾਰਡ ਔਰ ਤੁਹਾਨੂੰ ਕੋਈ ਐਕਸਟਰਾ ਚਾਰਜ ਨਹੀਂ ਦੇਣਾ ਪੈ ਰਿਹਾ, ਬੈਨੀਫਿਟ ਮਿਲ ਰਿਹਾ ਔਰ ਤੁਹਾਡਾ ਬਰਡਨ ਵੀ 50,000 ਦੇਣ ਦਾ ਨਹੀਂ ਰਹਿ ਗਿਆ।
ਤੁਹਾਨੂੰ ਬੈਨੀਫਿਟ ਹੀ ਮਿਲ ਰਿਹਾ।
ਜੇ ਉਹ 6 ਮਹੀਨੇ ਲਈ ਚਲਾ ਗਿਆ, 45,000 ਦਾ ਹੈ, ਤਾਂ ਤੁਸੀਂ ਪ੍ਰੋਪੋਰਸ਼ਨੇਟਲੀ ਜੋ ਵੀ 7-8 ਹਜ਼ਾਰ ਦੀ ਜਿਹੜੀ ਤੁਹਾਡੀ EMI ਹੋਏਗੀ, ਉਹ ਤੁਸੀਂ ਨੈਕਸਟ 6 ਮੰਥ ਦੇ ਸਕਦੇ ਹੋ ਤੇ ਤੁਹਾਨੂੰ ਤਾਂ ਡਬਲ ਐਡਵਾਂਟੇਜ ਹੋ ਗਿਆ ਇਹਦੇ ਵਿੱਚ।
ਹੂੰ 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 ਯੈਸ, ਇੱਕ ਅੰਦਰਲਾ ਗਿਆਨ ਵੀ ਦਿਓ ਫਿਰ ਚੰਡੋਕ ਸਾਹਿਬ।
ਸੌਰੀ, ਇੱਕ ਚੀਜ਼ ਹੋਰ, ਪੁਆਇੰਟਸ ਵੀ ਵੱਖਰੇ ਮਿਲ ਗਏ, ਪੁਆਇੰਟਸ ਵੀ ਤੁਹਾਨੂੰ ਮਿਲ ਗਏ।
ਹਾਂਜੀ, ਹਾਂ, ਪੁਆਇੰਟਸ ਵੀ ਵੱਖਰੇ ਮਿਲ ਗਏ।
ਸੌਰੀ
ਉਹ ਜਿਹੜਾ ਗਿਆਨ ਹੈ, ਹੁਣ ਇੱਕ ਸਵਾਲ ਤਾਂ ਹਰ ਇੱਕ ਦੇ ਮਨ ਦੇ ਵਿੱਚ, ਜ਼ਿਹਨ ਦੇ ਵਿੱਚ ਆਏਗਾ ਕਿ ਬੈਂਕ ਕਿਉਂ ਕਰ ਰਹੇ ਨੇ, ਬੈਂਕ ਨੂੰ ਕੀ ਬੈਨੀਫਿਟ ਹੈ? ਦੇਖੋ, ਤੁਹਾਨੂੰ ਕ੍ਰੈਡਿਟ ਕਾਰਡ ਦੇ ਰਹੇ ਹੋ, ਐਡਵਾਂਸ 'ਚ ਤੁਹਾਡੇ ਤੋਂ ਕੋਈ ਪੈਸਾ ਨਹੀਂ ਲੈ ਰਹੇ, ਤੁਸੀਂ ਯੂਜ਼ ਕਰੋਗੇ ਪੂਰਾ ਮਹੀਨਾ, ਉਹੀ ਪੈਸਾ, ਸੇਮ ਪੈਸਾ, 1 ਰੁਪਿਆ ਵੀ ਵੱਧ ਨਹੀਂ ਭਰਨਾ, ਉਹੀ ਪੈਸਾ ਤੁਸੀਂ ਦੇਣਾ। ਬੈਂਕ ਨੂੰ ਕੀ ਫਾਇਦਾ ਤੁਹਾਨੂੰ ਉਹ ਫ੍ਰੀ ਦੇ ਵਿੱਚ ਪੈਸਾ ਦੇ ਰਹੇ? ਪਹਿਲੀ ਗੱਲ। ਦੂਜੀ ਗੱਲ ਜਿਹੜੀ ਤੁਸੀਂ ਡਿਸਕਾਊਂਟ ਦੀ ਕੀਤੀ ਹੈ ਕਿ ਕੋਈ ਪ੍ਰੋਡਕਟ ਲੈਣ ਗਏ ਹੋ, ਉਹ ਡਿਸਕਾਊਂਟ 5-5 ਹਜ਼ਾਰ, 10-10 ਹਜ਼ਾਰ ਰੁਪਏ ਵੀ ਡਿਸਕਾਊਂਟ ਮਿਲਦਾ, ਉਹਦੇ ਵਿੱਚ ਬੈਂਕ ਨੂੰ ਕੀ ਫਾਇਦਾ? ਇਹ ਥੋੜਾ ਜਿਹਾ ਸਮਝਾਓ ਨਾ ਗਣਿਤ ਕਿ ਬੈਂਕ ਨੂੰ ਕੀ ਫਾਇਦਾ ਕ੍ਰੈਡਿਟ ਕਾਰਡਸ ਦਾ।
ਸਰ, ਪਹਿਲਾ ਕੁਐਸਚਨ ਸੀ ਤੁਹਾਨੂੰ ਕਿ ਬੈਂਕ ਕ੍ਰੈਡਿਟ ਕਾਰਡ ਇਸ਼ੂ ਕਿਉਂ ਕਰਦਾ, ਉਹ ਤੁਹਾਨੂੰ 30 ਤੋਂ 45 ਦਿਨ ਦਾ ਕ੍ਰੈਡਿਟ ਕਿਉਂ ਦਿੰਦਾ ਹੈ?
ਹੂੰ
ਬੈਂਕ ਬੈਡ ਸਟੂਡੈਂਟ ਲੱਭਦਾ ਹੈ, ਕਿਉਂਕਿ ਜਦ ਤੁਸੀਂ ਡਿਫਾਲਟ ਕਰੋਗੇ ਤਾਂ ਉਹ 3% ਵਿਆਜ ਲੈਂਦਾ ਹੈ।
ਹੂੰ ਹੂੰ
ਉਹ 3% ਵਿਆਜ ਇੰਨਾ ਜ਼ਿਆਦਾ ਹੁੰਦਾ ਹੈ ਕਿ ਜਿਹੜਾ ਉਹ ਗੁੱਡ ਸਟੂਡੈਂਟ ਹੈ, ਜਿਹੜਾ ਟਾਈਮ ਸਿਰ, ਜਿਵੇਂ ਤੁਸੀਂ ਕਿਹਾ ਮੈਂ ਪੂਰਾ ਟਾਈਮ ਸਿਰ ਭਰ ਰਿਹਾ, ਉਹਨੂੰ ਤਾਂ ਗੁੱਡ ਸਟੂਡੈਂਟ ਨਾਲ ਪਿਆਰ ਹੀ ਨਹੀਂ ਹੈ, ਉਹਨੂੰ ਤਾਂ ਬੈਡ ਸਟੂਡੈਂਟ ਨਾਲ ਪਿਆਰ ਹੈ, ਕਿਉਂਕਿ ਜਦੋਂ ਹੀ ਤੁਸੀਂ ਡਿਫਾਲਟ ਕਰੋਗੇ ਤੁਹਾਡਾ 3% ਦਾ ਮੀਟਰ ਔਨ ਹੋ ਗਿਆ।
ਹੂੰ ਹਾਂ ਹੂੰ ਹਾਂ
ਇਹ ਤਾਂ ਤੁਹਾਡਾ ਹੈ ਪਹਿਲਾ ਜਵਾਬ।
ਹਾਂ ਹੂੰ
ਔਰ ਬੈਂਕ ਨੇ ਕੈਲਕੂਲੇਸ਼ਨ ਕੀਤੀ ਹੁੰਦੀ ਕਿ ਇੰਨਾ ਪਰਸੈਂਟ ਡੈਲਿੰਕੁਐਂਸੀ ਜਾਂ ਡਿਲੇ ਹੁੰਦਾ ਹੀ ਹੁੰਦਾ।
ਹੁੰਦਾ ਹੀ ਹੁੰਦਾ।
ਤੁਸੀਂ ਇੱਕ ਚੀਜ਼ ਦੇਖੋ ਨਾ ਹਰਪ੍ਰੀਤ ਜੀ, ਤੁਸੀਂ ਅੱਜ 20,000 ਖਰਚਿਆ, ਬੈਂਕ ਨੇ ਤੁਹਾਨੂੰ ਇੱਕ ਛੋਟੀ ਜਿਹੀ ਗੁੱਟੀ ਪਾਤੀ ਕਿ ਤੁਸੀਂ 1000 ਦੇ ਦਿਓ, ਹੁਣ ਤੁਹਾਡਾ ਸਿਬਿਲ ਤਾਂ ਨਹੀਂ ਖਰਾਬ ਹੋ ਰਿਹਾ, ਲੇਕਿਨ ਤੁਹਾਨੂੰ 19,000 ਤੇ 3% ਦਾ ਇੰਟਰਸਟ ਵਿਆਜ ਦੇਣਾ ਪਏਗਾ।
ਜੀ। ਹੂੰ ਹਾਂ ਹੂੰ ਹੂੰ ਅੱਛਾ, ਮੈਂ ਬੜੇ ਸਾਰੇ ਨਾ ਕੇਸ ਸਟੱਡੀਜ਼ ਐਵੇਂ ਦੀਆਂ ਚੰਡੋਕ ਸਾਹਿਬ, ਬੰਦੇ ਟਰੈਪ 'ਚ ਫਸ ਜਾਂਦੇ ਆ।
ਸੋ ਦੂਜੇ ਕੁਐਸਚਨ ਜੀ,
ਉਹਨਾਂ ਨੂੰ ਐਂ ਲੱਗਦਾ ਕਿ ਇਹ ਥੋੜੇ ਜਿਹੇ ਪੈਸੇ ਮੰਗ ਰਹੇ ਆ, ਬਾਕੀ ਅਗਲੇ ਮਹੀਨੇ ਭਰ ਦਾਂਗੇ। ਉਹ ਅਗਲਾ ਮਹੀਨਾ ਫਿਰ ਕਦੇ ਆਂਦਾ ਹੀ ਨਹੀਂ, ਉਹ ਅੱਗੇ ਤੋਂ ਅੱਗੇ ਹੀ ਚੱਲਦਾ ਰਹਿੰਦਾ।
ਬਿਲਕੁਲ ਬਿਲਕੁਲ ਤੁਸੀਂ ਅੱਛਾ ਗੱਲ ਕਿਹਾ ਔਰ ਮੈਂ ਤੁਹਾਡਾ ਦੂਜਾ ਵਾਲਾ ਕੁਐਸਚਨ ਵੀ ਆਨਸਰ ਕਰ ਦੇਣਾ।
ਹੂੰ ਹੂੰ
ਸਰ, ਸਾਰੀ ਗੱਲ ਬਿਜ਼ਨਸ ਦੀ ਹੈ।
ਹੂੰ
ਅੱਜ ਤੁਸੀਂ ਇੱਕ ਫੋਨ ਲੈਣ ਜਾਂਦੇ ਹੋ 50,000 ਦਾ, ਜਦ ਕ੍ਰੈਡਿਟ ਕਾਰਡ ਕੰਪਨੀ ਵੱਡੀਆਂ ਟੈਲੀਕਾਮ ਕੰਪਨੀ ਨਾਲ ਡੀਲ ਕਰਦੀ ਹੈ ਤਾਂ ਉਹ ਉਹਨਾਂ ਨੂੰ 25 ਕਰੋੜ ਦਾ ਬਿਜ਼ਨਸ ਦਿੰਦੀ ਹੈ।
ਹੂੰ ਹੂੰ ਓ
ਉਹ ਇਹ ਪ੍ਰੈਜ਼ੈਂਟ ਕਰਦੀ ਕਿ ਸਾਡੇ ਕਾਰਡ ਦੇ ਥਰੂ 25 ਕਰੋੜ ਦਾ ਇੱਕ ਮਹੀਨੇ ਦੇ ਵਿੱਚ ਕ੍ਰੈਡਿਟ ਕਾਰਡ ਗਿਆ।
ਹੂੰ
ਉਹ ਉੱਥੋਂ ਡਿਸਕਾਊਂਟ ਦੇ ਪਾਉਂਦੀ। ਉਹ ਮੈਨੂਫੈਕਚਰਰ ਜਿਹੜਾ ਹੈ, ਬੈਂਕ ਦੇ ਥਰੂ ਉਸ ਕ੍ਰੈਡਿਟ ਕਾਰਡ ਨੂੰ ਇਹ ਫੈਸਿਲਿਟੀ ਦਿੰਦਾ ਕਿ ਵੀ ਉਹਦੇ ਬਾਵਜੂਦ ਵੀ ਉਹ ਅਰਨ ਹੀ ਕਰ ਰਿਹਾ, ਪਰ ਕਮਾ ਰਿਹਾ, ਕਿਉਂਕਿ ਐਦਾਂ ਹੈ ਨਾ, ਮੈਂ ਸਵਾਈਪ ਕਰਤਾ, ਤੁਸੀਂ ਕਰਤਾ, ਸਾਰਿਆਂ ਨੇ ਕਰਤਾ।
ਹੂੰ ਹੂੰ ਕਮਾ ਰਿਹਾ ਉਹ। ਹਾਂ। ਹੂੰ ਹੂੰ
ਹੁਣ ਕੋਈ ਇੱਕ ਪਾਰਟਿਕੂਲਰ ਬੈਂਕ ਨੇ, ਭਾਵੇਂ ਸਰਕਾਰੀ ਹੋਏ, ਪ੍ਰਾਈਵੇਟ ਹੋਏ, ਗਵਰਨਮੈਂਟ ਦਾ ਹੋਏ, ਉਹਨਾਂ ਨੇ ਤਾਂ ਉਸ ਸ਼ਾਪ ਨੂੰ ਜਾਂ ਉਸ ਮੈਨੂਫੈਕਚਰ ਨੂੰ ਪੈਸਾ ਦੇਣਾ ਹੈ ਨਾ, ਉਹ ਤਾਂ ਬਲਕ 'ਚ ਦਿੰਦਾ ਹੈ।
ਹੂੰ ਹੂੰ ਹੂੰ
ਜਦ ਤੁਸੀਂ ਕੋਈ ਵੀ ਚੀਜ਼ ਬਲਕ ਤੇ ਲੋਗੇ ਤਾਂ ਤੁਹਾਨੂੰ ਡਿਸਕਾਊਂਟ ਮਿਲਦਾ ਹੈ।
ਬਿਲਕੁਲ ਠੀਕ।
ਹੁਣ ਤੁਸੀਂ ਜਿਹੜਾ ਨੈਕਸਟ ਸਵਾਲ ਕੇ ਇੱਕ ਵਾਰ ਤੁਸੀਂ ਰਿਪੀਟ ਕਰ ਦੋਗੇ ਸਰ?
ਇਹ ਇੱਕ ਨਾ ਮੇਰਾ ਹੋਰ ਇੰਟਰਸਟਿੰਗ ਸਵਾਲ ਇਹਦੇ ਨਾਲ ਜੁੜਿਆ ਹੋਇਆ।
ਜੀ।
ਇਹ ਵੀ ਇੱਕ ਰੀਜ਼ਨ ਹੋ ਸਕਦਾ ਕਿ ਕਲਾਇੰਟ ਮੈਨੂੰ ਛੱਡ ਕੇ ਕਿਧਰੇ ਹੋਰ ਨਾ ਜਾ ਸਕੇ। ਇਸੇ ਕਰਕੇ ਜਦੋਂ ਤੁਸੀਂ ਕੋਈ ਪ੍ਰੋਡਕਟ ਲੈਣ ਜਾਂਦੇ ਹੋ ਤਾਂ ਉਹ ਕਹਿੰਦਾ ਕ੍ਰੈਡਿਟ ਕਾਰਡ ਤੇ EMIs ਤੇ ਲਓਗੇ ਤਾਂ ਡਿਸਕਾਊਂਟ ਮਿਲੇਗਾ, ਕ੍ਰੈਡਿਟ ਕਾਰਡ ਤੇ ਤੁਸੀਂ ਲਓਗੇ ਸਿੱਧਾ ਤਾਂ ਕੋਈ ਫਾਇਦਾ ਨਹੀਂ ਹੈ। 6 ਮਹੀਨੇ ਦੀ EMIs ਬਣਾਓ ਜਾਂ ਸਾਲ ਦੀਆਂ ਬਣਾਓ, ਵਿਚ ਮੀਨਸ ਕਿ ਤੁਸੀਂ ਉਹਨਾਂ ਨਾਲ ਬੰਨੇ ਰਹੋ। ਇਹ ਵੀ ਇੱਕ ਰੀਜ਼ਨ ਹੋ ਸਕਦਾ।
ਬਿਲਕੁਲ ਹੈ ਸਰ। ਔਰ ਤੁਸੀਂ ਇੱਕ ਬਹੁਤ ਅੱਛਾ ਕਿਹਾ, ਇੱਕ ਬਹੁਤ ਫੇਮਸ ਇੰਡੀਆ ਦਾ ਜੁੱਤਿਆਂ ਦਾ ਬ੍ਰਾਂਡ ਹੈ, ਉਹ ਕੋਈ ਵੀ ਪ੍ਰੋਡਕਟ ਨੂੰ 1000 ਰੁਪਏ ਨਹੀਂ ਰੱਖਦਾ, ਉਹ 999.99 ਰੱਖਦਾ ਹੈ, 2000 ਨਹੀਂ ਰੱਖਦਾ।
ਹੂੰ ਹਾਂ
ਇਹ ਸਰ ਸਾਈਕੋਲੋਜੀਕਲ ਹੈਕ ਹੈ।
ਹੂੰ
ਸਾਈਕੋਲੋਜੀਕਲ ਹੈਕ ਕੀ ਹੈ? ਤੁਸੀਂ ਅੱਜ ਸ਼ਾਪ 'ਚ ਐਂਟਰ ਕੀਤਾ, ਤੁਸੀਂ ਆਪਣਾ ਪਰਸ ਦੇਖਿਆ, ਤੁਸੀਂ ਕਿਹਾ ਜੀ ਮੇਰੀ ਤਾਂ ਔਕਾਤ 20,000 ਦੀ ਫੋਨ ਲੈਣ ਦੀ।
ਹੂੰ ਹੂੰ
ਉਹ ਸਡਨਲੀ ਤੁਹਾਨੂੰ ਕਹਿੰਦਾ ਜੀ ਤੁਸੀਂ ਤਾਂ 50,000 ਦਾ ਫੋਨ ਲੈ ਸਕਦੇ ਹੋ, ਤੁਸੀਂ 20,000 ਵੀ ਕਿਉਂ ਦੇ ਰਹੇ ਹੋ?
ਹੂੰ ਹੂੰ ਹੂੰ
ਤੁਹਾਨੂੰ ਤਾਂ 6,000 ਰੁਪਏ ਦੇਣਾ ਹੈ। ਮੇਰੀ ਬਾਇੰਗ ਪਾਵਰ ਵੀ ਵੱਧ ਜਾਂਦੀ ਹੈ।
ਹੂੰ
ਸ਼ਾਪਕੀਪਰ ਨੇ ਜਿਹੜਾ 20,000 ਦਾ ਮਾਲ ਵੇਚਿਆ, ਉਹ 50,000 ਦਾ ਵੇਚਦਾ ਹੈ। ਜਿਹੜਾ ਮੈਨੂਫੈਕਚਰਰ ਹੈ, ਉਹਦੀ ਜਿਹੜੀ ਅੱਜ 20,000 ਦੀ ਹੋਣੀ ਸੀ, 50,000 ਦੀ ਹੋ ਜਾਂਦੀ।
ਹੂੰ
ਔਰ ਤੁਸੀਂ ਇੱਕ ਬੰਦਾ ਨਾ ਸੋਚੋ, ਇਹ ਹਜ਼ਾਰੋਂ ਲੱਖਾਂ ਹੀ ਬੰਦੇ ਆ ਜਿਹੜੀ ਇਹ ਚੀਜ਼ ਕਰ ਰਹੇ ਨੇ।
ਹੂੰ ਹੂੰ ਹੂੰ
ਤੁਸੀਂ ਚੰਡੀਗੜ੍ਹ ਦੇ 22 ਸੈਕਟਰ 'ਚ ਬੜੀ ਫੇਮਸ ਮੋਬਾਈਲ ਮਾਰਕੀਟ ਹੈ, ਤੁਸੀਂ ਉੱਥੇ 15 ਮਿੰਟ ਖੜੇ ਹੋ, ਇੱਕ ਸ਼ਾਪ ਦੇ ਅੰਦਰ ਤੁਹਾਨੂੰ 10-10 ਫੋਨ ਸੇਲ ਹੁੰਦੇ ਦਿਖਣਗੇ।
ਜੀ। ਹੂੰ ਹੂੰ
ਤੇ ਤੁਸੀਂ ਇਮੇਜਿਨ ਕਰ ਸਕਦੇ ਹੋ ਪੈਨ ਇੰਡੀਆ ਦੇ ਵਿੱਚ ਕੀ ਹੋਏਗਾ ਔਰ ਕਿੰਨੇ ਵੱਡੇ ਵੋਲਿਊਮ ਦੀ ਗੱਲ ਕਰ ਰਹੇ ਹਾਂ। ਤਾਂ of course it pushes you to buy more, to spend more.
ਬਿਲਕੁਲ ਠੀਕ ਹੈ। ਹੂੰ
Credit card ਦਾ ਇੱਕ ਪਰਪਸ ਤਾਂ ਹੁੰਦਾ ਹੀ ਹੈ।
ਹਾਂ, ਚਲੋ ਮੇਰੇ ਕੋਲ ਹੁਣ ਸਮਾਂ ਘੱਟ ਹੈ, ਜਾਂਦੇ ਜਾਂਦੇ ਇੱਕ ਬੇਸਿਕ ਜਿਹਾ ਸਵਾਲ, ਛੋਟੀ ਜਿਹੀ ਐਡਵਾਈਸ ਵੀ ਤੁਹਾਡੀ, ਟਿਪ ਆਫ ਦਾ ਡੇ ਵੀ ਆਪਾਂ ਮੰਨ ਕੇ ਚੱਲਦੇ ਹਾਂ। ਕ੍ਰੈਡਿਟ ਕਾਰਡ ਲੈਣ ਤੋਂ ਪਹਿਲਾਂ ਮੋਟੀਆਂ-ਮੋਟੀਆਂ ਗੱਲਾਂ ਦਾ ਕਿਹੜਾ-ਕਿਹੜਾ ਧਿਆਨ ਰੱਖਣਾ ਚਾਹੀਦਾ?
ਸਰ, ਕ੍ਰੈਡਿਟ ਕਾਰਡ ਲੈਣ ਤੋਂ ਪਹਿਲਾਂ ਸਭ ਤੋਂ ਪਹਿਲਾਂ ਤੁਹਾਨੂੰ ਆਪਣਾ ਪ੍ਰੋਫਾਈਲ ਚੈੱਕ ਕਰਨਾ ਚਾਹੀਦਾ ਹੈ।
ਇਹ ਅੱਛਾ, ਇਹਦੇ ਨਾਲ ਹੀ ਇਹ ਦੱਸ ਦਿਓ, ਇਹ ਟਰੈਪ ਤਾਂ ਨਹੀਂ ਹੈ ਕੋਈ? ਇਹ ਫਸਣ ਵਾਲਾ ਕੰਮ ਤਾਂ ਨਹੀਂ ਹੁੰਦਾ ਕ੍ਰੈਡਿਟ ਕਾਰਡ ਲੈਣਾ?
ਸਰ, ਮਿਠਾਈ ਖਾਣਾ ਟਰੈਪ ਤਾਂ ਨਹੀਂ ਹੈ, ਪਰ ਜੇ ਤੁਸੀਂ ਇੱਕ ਲੱਡੂ ਦੀ ਜਗ੍ਹਾ 6 ਖਾਓਗੇ ਔਰ ਰੋਜ਼ ਖਾਓਗੇ, ਫਿਰ ਡਾਇਬੀਟੀਜ਼ ਹੋ ਜਾਏਗੀ, ਫਿਰ ਤਾਂ ਸ਼ੂਗਰ ਹੋਣੀ ਹੈ।
ਹੂੰ ਫਿਰ ਤਾਂ ਸ਼ੂਗਰ ਹੋਣੀ ਹੋਣੀ ਹੈ। ਹੂੰ
ਐਦਾਂ ਹੀ ਕਿ ਕਈ ਹੋਰ ਇੰਟੌਕਸੀਕੈਂਟਸ ਚੰਗੇ ਹੈਗੇ ਕਿ ਨਹੀਂ, ਇਹਦਾ ਕੋਈ ਇੱਕ ਜਵਾਬ ਨਹੀਂ।
ਹੂੰ
ਕੋਈ ਵੀ ਚੀਜ਼ ਤੁਸੀਂ ਕੰਟਰੋਲ 'ਚ ਕਰਦੇ ਹੋ ਤਾਂ ਬਹੁਤ ਅੱਛੀ ਹੈ।
ਹੂੰ ਚਲੋ।
ਜੇ ਕੋਈ ਚੀਜ਼ ਤੁਸੀਂ ਵੱਧ ਕਰਦੇ ਹੋ, ਇਹ ਟਰੈਪ ਕਿਸੇ ਵੀ ਤਰੀਕੇ ਨਾਲ ਨਹੀਂ ਹੈ, ਸਗੋਂ ਤੁਹਾਨੂੰ ਇਹ ਵਧੀਆ ਬਣਾਉਣ ਦਾ ਤਰੀਕਾ। ਔਰ ਮੈਂ ਸਟੂਡੈਂਟਸ ਨੂੰ ਵੀ ਕਵਾਂਗਾ, ਚਾਹੇ ਉਹਨਾਂ ਨੂੰ 25,000 ਦਾ ਕ੍ਰੈਡਿਟ ਕਾਰਡ ਇਸ਼ੂ ਹੋਏ, ਆਪਣੀ ਕ੍ਰੈਡਿਟ ਹਿਸਟਰੀ ਬਣਾਉਣਾ ਸ਼ੁਰੂ ਕਰੋ, ਤੁਹਾਨੂੰ ਵੱਡੇ ਲੋਨ ਦੇ ਵਿੱਚ ਲੈਣ ਦਾ ਬਹੁਤ ਵੱਡਾ ਫਾਇਦਾ ਹੋਏਗਾ।
ਜੀ। ਹੂੰ ਫਾਇਦਾ ਹੋਏਗਾ। ਹੂੰ
ਜਿਹੜੀ ਤੁਸੀਂ ਗੱਲ ਕੀਤੀ ਸੀ ਕੀ ਦੇਖਣਾ ਚਾਹੀਦਾ, ਪਹਿਲੀ ਗੱਲ ਤੁਹਾਨੂੰ ਆਪਣੀ ਪ੍ਰੋਫਾਈਲ ਦੇਖਣੀ ਚਾਹੀਦੀ।
ਹੂੰ
ਤੁਸੀਂ ਸੈਲਰੀਡ ਹੋ, ਤੁਸੀਂ ਸਟੂਡੈਂਟ ਹੋ, ਤੁਸੀਂ ਹਾਊਸ ਵਾਈਫ ਹੋ, ਤੁਸੀਂ ਬਿਜ਼ਨਸਮੈਨ ਹੋ ਜਾਂ ਤੁਸੀਂ ਐਕਸਪੋਰਟਰ ਹੋ, ਇੰਪੋਰਟਰ ਹੋ, ਕੀ ਹੋ।
ਹੂੰ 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 ਹੂੰ
ਦੂਜੀ ਚੀਜ਼, ਤੁਹਾਨੂੰ ਕਿਹੜਾ ਬੈਂਕ ਕਿਹੜਾ ਪ੍ਰੋਡਕਟ ਆਫਰ ਕਰ ਰਿਹਾ, ਉਹਨੂੰ ਹੀ ਜਾ ਕੇ ਚੂਜ਼ ਕਰੋ।
ਯੈਸ। ਹੂੰ
ਥਰਡ ਥਿੰਗ, ਤੁਹਾਨੂੰ ਕ੍ਰੈਡਿਟ ਲਿਮਿਟ ਚਾਹੀਦੀ ਕਿੰਨੀ ਹੈ।
ਹੂੰ
ਜ਼ਰੂਰੀ ਨਹੀਂ ਕਿ ਕਿਸੇ ਦੇ ਕੋਲ 50 ਲੱਖ ਦੀ ਜਾਂ 30 ਲੱਖ ਦੀ ਕ੍ਰੈਡਿਟ, ਉਹਨੂੰ ਉਹ ਲੈਣੀ ਹੀ ਚਾਹੀਦੀ ਹੈ।
ਹੂੰ
ਜੇ ਰੱਬ ਨਾ ਕਰੇ ਜੇ ਕ੍ਰੈਡਿਟ ਕਾਰਡ ਮਿਸਪਲੇਸ ਹੋ ਜਾਏ, ਦੇਖੋ ਹੁਣ ਉਹਦੇ ਵੀ ਦੋ ਫਾਇਦੇ ਨੇ।
ਹੂੰ ਹੂੰ
ਜੇ ਮਿਸਪਲੇਸ ਹੋ ਜਾਂਦਾ ਤਾਂ ਤੁਹਾਡਾ ਬੈਂਕ 'ਚੋਂ ਪੈਸਾ ਤਾਂ ਡੈਬਿਟ ਨਹੀਂ ਹੋਇਆ, ਡੈਬਿਟ ਕਾਰਡ 'ਚ ਤਾਂ ਪੈਸਾ ਡੈਬਿਟ ਹੋ ਜਾਂਦਾ।
ਨਹੀਂ ਹੋਇਆ। ਹੂੰ
ਤੁਹਾਡੇ ਕੋਲ 3 ਮਹੀਨੇ ਡਿਸਪਿਊਟ ਰੈਜ਼ੋਲੂਸ਼ਨ RBI ਦਾ 90 ਡੇਜ਼ ਦਾ ਇੱਕ ਪ੍ਰੋਪਰ ਪ੍ਰੋਗਰਾਮ ਹੈ, ਤੁਸੀਂ ਉਹਦਾ ਡਿਸਪਿਊਟ ਰੇਸ ਕਰ ਸਕਦੇ ਹੋ, ਤੁਹਾਡੇ 'ਚੋਂ ਡੈਬਿਟ ਨਹੀਂ ਹੋਏਗਾ।
ਹੂੰ
ਤੁਹਾਡਾ ਓਨਾ ਅਮਾਉਂਟ ਬੈਂਕ ਬਲੌਕ ਕਰਕੇ ਰੱਖ ਦੇਗਾ। ਜਦੋਂ ਉਹ ਰੈਜ਼ੋਲੂਸ਼ਨ ਹੋ ਜਾਏਗੀ, ਜੇ ਤਾਂ ਤੁਹਾਡੀ ਗਲਤੀ ਨਿਕਲੇਗੀ ਤਾਂ ਤੁਹਾਡਾ ਬੈਂਕ ਲੈ ਲੇਗਾ, ਜੇ ਨਹੀਂ ਹੈ ਤਾਂ ਤੁਹਾਡੇ ਉੱਤੇ ਲਾਇਬਿਲਿਟੀ। ਤੇ ਇਹ ਕ੍ਰੈਡਿਟ ਪ੍ਰੋਟੈਕਸ਼ਨ ਵੀ ਹੈ ਮੇਰੇ ਹਿਸਾਬ ਨਾਲ।
ਚਲੋ।
ਸੋ ਕ੍ਰੈਡਿਟ ਕਾਰਡ ਨੂੰ ਵੱਡਾ ਥੰਬਸ ਅਪ ਹੈ।
ਠੀਕ ਹੈ ਜੀ, thank you ਜੀ, ਬਹੁਤ ਬਹੁਤ ਧੰਨਵਾਦ ਟਾਈਗਰ ਚੰਡੋਕ ਸਾਹਿਬ ਸਾਡੇ ਨਾਲ ਗੱਲਬਾਤ ਕਰਨ ਦੇ ਲਈ। ਸੋ ਇਹ ਮਕਸਦ ਹੈ ਇਸ ਪ੍ਰੋਗਰਾਮ ਦਾ ਕਿ ਤੁਹਾਡੀ ਛੋਟੀ ਛੋਟੀ ਜਿਹੜੀ ਜਾਣਕਾਰੀ ਹੈ ਉਹ ਤੁਹਾਡੇ ਤੱਕ ਪਹੁੰਚਾਉਣੀ, ਕਿਉਂਕਿ ਬਹੁਤ ਸਾਰੇ ਮੈਸੇਜੇਸ, ਬਹੁਤ ਸਾਰੀਆਂ ਮੇਲਸ ਆ ਰਹੀਆਂ ਸੀਗੀਆਂ ਕਿ ਸਾਨੂੰ ਕ੍ਰੈਡਿਟ ਕਾਰਡ ਬਾਰੇ ਜਾਣਕਾਰੀ ਦਿੱਤੀ ਜਾਵੇ, ਕ੍ਰੈਡਿਟ ਕਾਰਡ ਬਾਰੇ ਦੱਸਿਆ ਜਾਵੇ, ਮਾਂ-ਬਾਪ ਸਾਨੂੰ ਬਣਾਉਣ ਨਹੀਂ ਦਿੰਦੇ, ਜਾਂ ਮਾਂ-ਬਾਪ ਦੇ ਮਨ ਦੇ ਵਿੱਚ ਵੀ ਹੁੰਦਾ ਕਿ ਇਸ ਏਜ 'ਚ ਜਾ ਕੇ ਹੁਣ ਯਾਰ ਕੀ ਕ੍ਰੈਡਿਟ ਕਾਰਡ ਦੀ ਲੋੜ ਆ। ਕ੍ਰੈਡਿਟ ਕਾਰਡ ਜ਼ਰੂਰੀ ਹੈ, ਪਰ ਉਹੀ ਗੱਲਾਂ ਜਿਹੜੀਆਂ ਟਾਈਗਰ ਚੰਡੋਕ ਸਾਹਿਬ ਨੇ ਕਹੀਆਂ, ਲਿਮਟ ਦੇ ਵਿੱਚ ਸਾਰੀਆਂ ਚੀਜ਼ਾਂ ਕੀਤੀਆਂ ਜਾਣ ਤਾਂ ਬਿਹਤਰ ਰਹਿੰਦੀਆਂ ਨੇ। ਦੇਸ਼ ਦੁਨੀਆ ਦੇ ਬਾਕੀ ਖਬਰਾਂ ਲਈ ਬਣੇ ਰਹੋ PTC news ਦੇ ਨਾਲ। ਧੰਨਵਾਦ।
ਮਿਊਚੁਅਲ ਫੰਡ ਨਿਵੇਸ਼ ਮਾਰਕੀਟ ਜੋਖਮਾਂ ਦੇ ਅਧੀਨ ਹੈ। ਸਕੀਮਾਂ ਸੰਬੰਧਿਤ ਦਸਤਾਵੇਜ਼ਾਂ ਨੂੰ ਧਿਆਨ ਨਾਲ ਪੜ੍ਹੋ।